ਮੋਗੇ ਵਾਲਿਓ ਮੱਲੋ ਵਧਾਈਆਂ, ਮੋਗੇ ਦੇ ਵਿੱਚ ਜਿੰਮ ਖੁੱਲ੍ਹੀ ਆ। ਜੋਗਿੰਦਰਪਾਲ ਜੈਨ ਸਾਹਿਬ ਦੇ ਬੇਟੇ ਨੇ ਪਹਿਲਾਂ ਪੂਰੀ ਦੁਨੀਆ ਦੇ ਵਿੱਚ ਤੁਰ ਫਿਰ ਕੇ ਸਟੱਡੀ ਕੀਤੀ, ਫਿਰ ਉਸ ਤੋਂ ਬਾਅਦ ਪੂਰੀ ਦੁਨੀਆ ਦੀ ਜਿਹੜੀ ਸਭ ਤੋਂ ਟੌਪ ਦੀ ਮਸ਼ੀਨਰੀ ਆ ਉਹ ਲਿਆ ਕੇ ਸੱਜਣੋਂ ਕੀਤੀ ਆ ਫਿੱਟ। ਖਰਚੇ ਖੁਰਚੇ ਦੀ ਕੋਈ ਨਹੀਂ ਕੀਤੀ ਪਰਵਾਹ। ਇੱਥੇ ਮਾਹਰ ਕੋਚ ਹੈਗੇ ਆ, ਕੋਚ ਮਾਹਰ ਹੈਗੇ ਆ, ਪਰ ਫਿਰ ਵੀ ਇਹ ਬੰਦਿਆਂ ਨੇ ਮਸ਼ੀਨਾਂ ਹੀ ਇਹੋ ਜਿਹੀਆਂ ਲਾਤੀਆਂ ਜਿਹੜੀਆਂ ਤੁਹਾਡੀ ਖੁਦ ਕੋਚਿੰਗ ਕਰਦੀਆਂ। ਬਾਹਲੀ ਸਾਰੀ ਜਿੰਮ ਤਾਂ ਏ ਆਈ ਬੇਸਡ ਆ, ਜਿਹੜੀ ਤੁਹਾਨੂੰ ਇਹ ਦੱਸਦੀ ਆ, ਤੁਹਾਨੂੰ ਸਪੈਸ਼ਲ ਦੱਸੂਗੀ ਭਾਈ ਪਿਛਲੇ ਹਫ਼ਤੇ ਤੇਰੀ ਪਰਫਾਰਮੈਂਸ ਕੀ ਸੀ, ਇਸ ਹਫਤੇ ਤੇਰੀ ਪਰਫਾਰਮੈਂਸ ਕੀ ਆ। ਇਸ ਤਰ੍ਹਾਂ ਦੀਆਂ ਟਰੈਡਮਿਲਾਂ ਲਾਤੀਆਂ, ਇਸ ਤਰ੍ਹਾਂ ਦੇ ਵੇਟ ਚੱਕਣ ਵਾਲੀਆਂ ਮਸ਼ੀਨਾਂ ਲਾਤੀਆਂ, ਖੁੱਲ੍ਹਾ ਮਾਹੌਲ, ਇੰਨਾ ਇਨਵਾਇਰਨਮੈਂਟ ਤਕੜਾ ਦੇਤਾ ਬਈ ਤੁਸੀਂ ਜਦੋਂ ਇੰਟਰਵਿਊ ਸੁਣੋਗੇ ਸਾਰੀ ਅਤੇ ਤੁਸੀਂ ਮਸ਼ੀਨਾਂ ਦੇ ਫੀਚਰ ਸੁਣੋਗੇ ਤਾਂ ਤੁਸੀਂ ਦੰਗ ਰਹਿ ਜਾਓਗੇ। ਦੰਗ ਤੁਸੀਂ ਨਹੀਂ, ਇਕੱਲਾ ਬੰਬੇ ਤੱਕ ਦੇ ਐਕਟਰ ਰਹਿ ਜਾਣਗੇ ਸੱਜਣੋ। ਇਹੋ ਜਿਹੀ ਜਿੰਮ ਬੰਬੇ ਦੇ ਐਕਟਰਾਂ ਨੂੰ ਵੀ ਸੱਜਣੋ ਇੰਨੀਆਂ ਸਹੂਲਤਾਂ ਵਾਲੀ, ਇੰਨੀ ਖੁੱਲ੍ਹੀ ਨਹੀਂ ਮਿਲਣੀ ਜਿੰਨੀ ਆਮ ਲੋਕਾਂ ਵਾਸਤੇ, ਅਤੇ ਆਮ ਪੈਸੇ ਦੇ ਰੇਟ ਦੇ ਵਿੱਚ। ਸਭ ਤੋਂ ਵੱਡੀ ਗੱਲ, ਆਮ ਹੀ ਲੋਕਾਂ ਨੂੰ ਆਮ ਹੀ ਪੈਸੇ ਦੇ ਰੇਟ ਦੇ ਵਿੱਚ ਮਿਲ ਜਾਣੀ ਆ। ਜੋਗਿੰਦਰਪਾਲ ਜੈਨ ਸਾਹਿਬ ਦੇ ਬੇਟੇ ਨੇ ਕਰਤੀ ਕਮਾਲ ਸੱਜਣੋ। ਵੀਡੀਓ ਨੂੰ ਸ਼ੇਅਰ ਕਰ ਲਓ, ਯਾਰ ਜੁੱਟ ਹੋ ਜਾਓ ਇਕੱਠੇ। ਜਿਹੜਾ ਸੱਜਣ ਤੇਰ੍ਹਾਂ ਤਰੀਕ ਤੱਕ ਮੈਂਬਰਸ਼ਿਪ ਲਊਗਾ, ਤੇਰ੍ਹਾਂ ਨਵੰਬਰ ਤੱਕ, ਉਹ ਬੰਦੇ ਨੂੰ ਵੀਹ ਪਰਸੈਂਟ ਡਿਸਕਾਊਂਟ ਮਿਲ ਜਾਣਾ ਸੱਜਣੋ। ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ, ਨੈਸਲੇ ਡੈਰੀ ਦੇ ਬਿਲਕੁਲ ਕੋਲੇ ਜਿੰਮ ਆ, ਜਿੱਥੋਂ ਮਰਜ਼ੀ ਨੈਸਲੇ ਡੈਰੀ ਦੇ ਕੋਲੋਂ ਪੁੱਛ ਲਿਓ ਵੀ ਜੈਨ ਸਾਹਿਬ ਵਾਲੀ ਜਿੰਮ, ਜੈਨ ਸਾਹਿਬ ਵਾਲੀ ਜਿੰਮ ਹੀ ਵੱਜਦੀ ਆ। ਜੇ ਕੋਈ ਵੀ ਸੱਜਣ ਆ ਤੇ ਤੁਸੀਂ ਐਂ ਕਰੋ, ਉੱਥੇ ਪਹੁੰਚ ਜਾਓ। ਬਾਕੀ ਸਾਰੀਆਂ ਗੱਲਾਂ ਆਪਾਂ ਜੈਨ ਸਾਹਿਬ ਦੇ ਬੇਟੇ ਨਾਲ ਕਰਦੇ ਹਾਂ, ਆ ਜਾਓ। ਲੈ ਵੀ ਆਪਣੇ ਨਾਲ ਹੈਗੇ ਅਕਸ਼ਤ ਜੈਨ ਸਾਹਿਬ। ਜੈਨ ਸਾਹਿਬ, ਪਹਿਲੀ ਗੱਲ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਤੁਸੀਂ ਤੁਹਾਡਾ ਸੁਪਨਾ ਸੀ ਬਹੁਤ ਵੱਡਾ ਜਿਹੜਾ ਤੁਸੀਂ ਪੂਰਾ ਕਰ ਲਿਆ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਜੀ।
ਤੇ ਸਭ ਤੋਂ ਵੱਡੀ ਗੱਲ, ਮੈਂ ਜਿਮ ਦੇ ਵਿੱਚ ਨਾ ਜਾ ਆਇਆ ਤੇ ਜਿਮ ਦੇ ਵਿੱਚ ਨਾ ਜਾਣ ਤੋਂ ਬਾਅਦ ਮੈਨੂੰ ਇਹ ਪਤਾ ਲੱਗਿਆ ਕਿ ਯਾਰ ਇਹ ਤਾਂ ਮੋਗੇ ਨੂੰ ਅਪਗ੍ਰੇਡ ਕਰਨ ਵਾਲੀ ਜਿਮ ਹਨਾ।
ਬਿਲਕੁਲ ਬਿਲਕੁਲ ਜੀ,
ਹੁਣ ਆਉਣ ਵਾਲੇ ਸਮੇਂ 'ਚ ਕੀ ਕੀ ਮਤਲਬ ਹੋਰ ਹੋ ਜਾਣਾ ਤੇ ਕੀ ਕੀ ਅੱਜ ਹੋਇਆ ਵਾ, ਅੰਦਰ ਚੱਲਦੇ ਚੱਲੀਏ ਬਾਈ।
ਬਿਲਕੁਲ।
ਮੈਨੂੰ ਲੰਘਣ ਦੇ ਦੂਗੀ ਇਹ? ਮੈਂ
ਨਹੀਂ ਜੀ, ਇਹ ਮੈਨੇ ਮੇਰੇ ਤੋਂ ਬਿਨਾਂ ਨਹੀਂ ਤੁਹਾਨੂੰ ਨਿਕਲਣ ਦੇਣਾ। ਇਹ ਸਾਰਾ ਜਿਹੜਾ ਸਾਡਾ ਸਿਸਟਮ ਹੈਗਾ ਜੀ, ਇਹ ਸਾਰਾ A I generated ਹੈ।
ਜੀ ਜੀ
ਕਿ ਕਿਤੇ ਜਿਹੜੇ ਪੁਰਾਣੇ ਹੁਣ ਜਿਮ ਸੀਗੇ, ਉਹਦੇ 'ਚ ਕਿਤੇ ਨਾ ਕਿਤੇ ਤੁਹਾਨੂੰ ਫਿੰਗਰ ਟੱਚ ਕਰਕੇ ਸਾਰਾ ਕਰਨਾ ਪੈਂਦਾ ਸੀਗਾ।
ਹਾਂਜੀ
ਹੁਣ ਜਿਵੇਂ ਹੁਣ ਮੇਰੀ ਸ਼ਕਲ ਆ ਰਹੀ ਹੈ, ਇਸ 'ਚ ਵੈਰੀਫਾਈਡ ਆ ਗਿਆ ਆ।
ਹਾਂਜੀ।
ਤੁਸੀਂ ਖੜ ਕੇ ਦੇਖੋ, ਇਹਨੇ ਤੁਹਾਨੂੰ ਪਛਾਣਨਾ ਹੀ ਨਹੀਂ।
ਮੈਨੂੰ ਨਹੀਂ ਸਿਆਣਦੀ, ਕਹਿੰਦੇ ਤੂੰ ਕੌਣ ਆ?
ਇਹਦਾ ਮਤਲਬ ਕਿ ਇਹ ਹੈ ਕਿ ਵੀ ਜਿਹਨੇ ਪੈਸੇ ਦਿੱਤੇ ਹੈ, ਜਿਹੜਾ ਸਾਡਾ ਮੈਂਬਰ ਹੈ, ਕੱਲਾ ਉਹੀ ਅੰਦਰ ਆ ਸਕਦਾ।
ਜੀ।
ਬਿਨਾ ਮੈਂਬਰ ਤੋਂ ਕੋਈ ਵੀ ਬੰਦਾ ਅੰਦਰ ਅਲਾਊਡ ਨਹੀਂਗਾ ਸਾਡਾ। ਆ ਹੁਣ ਜਿਵੇਂ ਮੈਂ ਅੱਗੇ ਆ ਗਿਆ, ਆ ਖੁੱਲ ਗਿਆ ਜੀ। ਤੁਸੀਂ ਹੁਣ ਆ ਜਾਓ ਜੀ, ਅੰਦਰ ਜਾ ਸਕਦੇ
ਹੁਣ ਮੈਂ ਤੁਹਾਡੀ ਵੈਰੀਫਿਕੇਸ਼ਨ ਦੇ ਨਾਲ ਅੰਦਰ ਲੰਘ ਰਿਹਾ।
ਆ। ਬਿਲਕੁਲ ਜੀ।
ਆ ਜਾਓ ਜੀ। ਐਂ ਆ ਗੱਲ।
ਜੈਨ ਸਾਹਿਬ, ਸ਼ੁਰੂ ਤੋਂ ਸ਼ੁਰੂ ਹੋ ਜਾਈਏ।
ਬਿਲਕੁਲ ਜੀ।
ਆ ਆ ਕਾਦੇ ਲਈ ਆ ਆਹਾ?
ਭਾਜੀ, ਬੇਸਿਕਲੀ ਜਿਹੜਾ ਸਾਡਾ ਇਹ ਕਨਸੈਪਟ ਹੈ ਨਾ ਕਿ ਜਿਹੜੇ ਜਿਮਸ ਨਾਰਮਲ ਹੈਗੇ ਆ, ਉਹ ਜਦੋਂ ਆਪਾਂ ਕਿਸੇ ਜਿਮ ਦੀ ਗੱਲ ਕਰਦੇ ਆ ਨਾ, ਉਹਦੇ 'ਚ ਆਪਣਾ ਸਭ ਤੋਂ ਪਹਿਲਾਂ ਧਿਆਨ ਜਾਂਦਾ ਕਿ ਯਾਰ ਜੇ ਜਿਮ ਹੋਊਗਾ ਉੱਥੇ ਲੋਹੇ ਵਾਲੇ weight ਹੋਣੇ ਆ, ਹਨਾ, ਜਾਂ ਸਾਰਾ ਦੇਸੀ weight ਹੋਣਾ ਹੈ ਕਿ ਵੀ ਠੀਕ ਹੈ ਆਪਾਂ ਉੱਥੇ ਦੇਸੀ ਐਕਸਰਸਾਈਜ਼ ਲਾ ਕੇ ਆ ਜਾਂਗੇ।
ਜੀ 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 ਜੀ
ਅਸੀਂ ਇੱਕ ਜਿਮ ਦੇ ਨਾਲ ਫਿਟਨੈਸ ਨੂੰ ਅਸੀਂ ਅੱਗੇ ਲੈ ਕੇ ਆਏ ਆ ਕਿ ਜਿੰਨੀ ਮਸ਼ੀਨਰੀ ਆ ਮੇਰੀ ਸਾਰੀ ਇੰਪੋਰਟਡ ਹੈ।
ਜੀ ਜੀ
ਠੀਕ ਹੈ, ਹੁਣ ਜਿਹੜੇ ਜਿਹੜੀਆਂ ਚੀਜ਼ਾਂ ਹੁਣ ਨਵੀਆਂ ਲਾਂਚ ਹੋ ਰਹੀਆਂ, ਹੁਣ ਆ ਇੰਡੀਆ ਦੇ ਵਿੱਚ ਨਵੀਂ ਲਾਂਚ ਹੋਈ ਹੈ, ਵਰਲਡ ਵਾਈਡ ਲਾਂਚ ਹੋਈ ਹੈ।
ਜੀ ਜੀ
ਹੁਣ ਇਹਦੇ 'ਚ ਕੀ ਹੈ ਕਿ ਜਿਹੜੇ ਆਪਣੇ ਆਰਮੀ ਦੀ ਤਿਆਰੀ ਕਰਦੇ ਆ ਜਾਂ ਫਿਟਨੈਸ ਦੀ ਤਿਆਰੀ ਕਰਦੇ ਆ, ਉਹ ਸਭ ਤੋਂ ਪਹਿਲਾਂ ਰੱਸਾ ਚੜਨ ਵਾਲੀ ਜਿੰਨੀ ਐਕਸਰਸਾਈਜ਼ਸ ਹੈਗੀਆਂ ਉਹ ਸਾਰੀਆਂ ਇਹ ਹੈ। ਇਹਦੇ 'ਚ ਤੁਸੀਂ ਕੀ ਹੈ ਕਿ ਆਪਣਾ ਇਸ 'ਚ weight ਵਗੈਰਾ ਸਾਰਾ ਤੁਸੀਂ ਇਸ ਸੈੱਟ ਕਰ ਸਕਦੇ ਹੋ ਕਿ ਵੀ ਤੁਸੀਂ ਇਹਦੀ ਕਿੰਨੀ ਇੰਟੈਂਸਿਟੀ ਰੱਖਣੀ ਹੈ।
ਜੀ
ਹੁਣ ਇਹਦੇ 'ਚ ਮੈਂ ਇਹਦੀ ਇੰਟੈਂਸਿਟੀ ਸਪੋਜ਼ ਕਰੋ ਕਿ ਮੈਂ ਵਿਚਾਲੇ ਰੱਖ ਲਈ, ਨਾਰਮਲ ਰੱਖ ਲਈ।
ਜੀ
ਠੀਕ ਹੈ, ਇਹਦੇ 'ਚ ਕੀ ਕਰਨਾ, ਤੁਸੀਂ ਇੱਥੇ ਬੈਠ ਕੇ ਬੈਠ ਕੇ ਇਹਨੂੰ ਜਿਵੇਂ ਆਪਾਂ ਰੱਸਾ ਚੜ੍ਹਦੇ ਸੀਗੇ ਉਵੇਂ ਇਹਨੂੰ ਚਲਾਉਣਾ।
ਜੀ
ਜਿੰਨੀ ਸਪੀਡ ਤੇ ਚਲਾਉਂਗੇ ਉਹਦਾ ਇੱਥੇ ਸਾਰਾ ਥੱਲੇ ਨੰਬਰ ਆਉਂਦਾ ਰਹਿਣਾ।
ਜੀ
ਠੀਕ ਹੈ, ਇਹ ਆ ਗਈ ਮੇਰੀ ਅਪਰ ਦੀ ਐਕਸਰਸਾਈਜ਼।
ਠੀਕ ਹੈ ਜੀ।
ਜੇ ਆਪਾਂ ਇਹਨੂੰ ਲੋਅਰ ਦੀ ਐਕਸਰਸਾਈਜ਼ ਕਰਨੀ ਹੈ, weight ਬਿਲਕੁਲ ਡਾਊਨ ਕਰਨਾ ਤੇ ਇਹਨੂੰ ਆਪਾਂ ਥੱਲੋਂ ਉੱਪਰ ਲੈ ਕੇ ਜਾਣਾ।
ਕਿਉਂ
ਕਿ ਜਿਹੜਾ ਮਤਲਬ ਕਿ ਪੁਰਾਣਾ ਜਿਹੜਾ ਆਪਣਾ ਸਿਸਟਮ ਸੀਗਾ, ਸੋ ਜੋ ਬੇਸਿਕਲੀ ਜੋ ਮੇਰਾ ਕਨਸੈਪਟ ਹੈ ਉਹ ਕੱਲਾ ਲੋਹੇ ਦੇ ਵੇਟਾਂ ਨਾਲ ਨਹੀਂਗਾ, ਜਿਹੜਾ ਆਪਣਾ ਪੁਰਾਣਾ ਸੱਭਿਆਚਾਰ ਸੀਗਾ ਕਿ ਜਿਹੜਾ ਰੱਸਾ ਚੜਨ ਵਾਲੀ ਐਕਸਰਸਾਈਜ਼ਾਂ ਜਾਂ ਜੋ ਕੁਝ ਸੀਗਾ, ਉਹ ਸਾਰਾ ਅਸੀਂ ਇਹਦੇ ਵਿੱਚ ਇੱਥੇ ਲੈ ਕੇ ਆਏ ਹਾਂ।
ਜੀ ਆਹ ਕੋਰ ਨੂੰ ਤਕੜਾ ਕਰੂਗੀ ਹੈ ਕਰਨੇ ਸਿਰਾ ਕਰ ਦੂਗੀ ਯਾਰ ਬਹੁਤ ਹੈ। ਦੇਖ ਕੇ ਹੀ ਸਵਾਦ ਆ ਰਿਹਾ ਯਾਰ, ਵੇਖ ਕੇ ਆਨੰਦ ਆ ਰਿਹਾ ਹੈ, ਹੈ ਵੇਖ ਕੇ ਆਨੰਦ ਆ ਰਿਹਾ ਇਹਨੂੰ।
ਇਹਨੂੰ ਆ ਦੇਖੋ, ਇਹਨੂੰ ਇਹਨੂੰ ਇਹਦੀ ਇੰਟੈਂਸਿਟੀ ਵਧਾਈ ਹੈ, ਬਹਿ ਕੇ ਤੁਸੀਂ ਇਹਨੂੰ ਕਰੋ।
ਹਜੇ ਤਾਂ ਮੈਂ ਪਹਿਲੀ ਮਸ਼ੀਨ ਦਿਖਾਈ ਹੈ ਯਾਰ, ਹਜੇ ਤਾਂ ਮੈਂ ਸਾਰੀ ਜਿਮ ਦਾ ਵਿਜ਼ਿਟ ਕਰਨਾ। ਮੈਨੂੰ ਇਹਦੇ ਨਾਲ ਹੀ ਇਹਦੇ ਨਾਲ ਆਹ ਮਸ਼ੀਨ ਹੈ, ਆਹ ਕਾਹਦੇ ਵਾਸਤੇ ਹੈ?
ਜਿਹੜਾ ਭਾਜੀ ਇਹ ਸਾਡਾ ਆ ਗਿਆ, ਇਹ ਆ ਗਿਆ ਸਟ੍ਰੈਚਿੰਗ ਕੇਜ।
ਜੀ
ਬੇਸਿਕਲੀ ਕੀ ਹੈ ਕਿ ਜਿਹੜੇ ਆਪਣੇ ਹੁਣ ਜਿਮ ਹੈ ਉਹਦੇ 'ਚ ਕੀ ਕਰਦਾ, ਜਦੋਂ ਬੰਦਾ ਹੈਵੀ weight ਚੱਕਦਾ ਕਿਤੇ ਨਾ ਕਿਤੇ ਆਪਣੇ ਆਪ ਨੂੰ ਸਟ੍ਰੈਚ ਕਰਦਾ, ਕਦੇ ਕਿਸੇ ਮਸ਼ੀਨ ਨਾਲ ਲੱਗਿਆ ਹੁੰਦਾ, ਕਦੇ ਦੀਵਾਰ ਨਾਲ ਲੱਗਿਆ ਹੁੰਦਾ, ਹਨਾ।
ਜੀ
ਸੋ ਆਹ ਮੇਰਾ ਸੈਟਅਪ ਹੈ, ਮੈਂ ਦਿਖਾਣਾ ਚਾਹੁੰਦਾ ਕਿ ਇਹ ਹੈਡ, ਨੈਕ ਐਂਡ ਸ਼ੋਲਡਰਸ ਤੋਂ ਸਟਾਰਟ ਹੋ ਕੇ ਜਿਹੜੇ ਆਪਣੇ ਲੈਗਸ ਤੱਕ ਦੇ ਸਾਰੇ ਇਹਦੇ ਸਟ੍ਰੈਚਿੰਗ ਪਾਰਟ ਹੈਗੇ ਆ।
ਜੀ ਜੀ ਸਾਹਮਣੇ ਬਣਾ ਕੇ ਦਿਖਾਇਆ ਪਿਆ ਵੀ ਕਿਹੜਾ ਮਸਲ ਤੁਸੀਂ ਕਿੱਥੋਂ ਸਟ੍ਰੈਚ ਕਰ ਸਕਦੇ ਆ।
ਬੇਸਿਕਲੀ ਭਾਜੀ ਮੈਂ ਜੇ ਪੰਜਾਬੀ 'ਚ ਇਹ ਲਈ ਗੱਲ ਕਵਾਂ ਕਿ ਵੀ ਜਿਹੜੀ ਟਰੂ ਫਿਟਨੈਸ ਹੈ, ਜਿਹੜੀ ਮੇਰੇ ਕੋਲ ਮਸ਼ੀਨਰੀ ਹੈ, ਉਹ ਇਹ ਮਤਲਬ ਕਿ ਮੰਨਦੀ ਹੈ ਕਿ ਵੀ ਜਿੱਥੇ ਸਾਡੀ ਟਰੂ ਫਿਟਨੈਸ ਦੀ ਮਸ਼ੀਨਰੀ ਲੱਗੀ ਹੈ ਉੱਥੇ ਤੁਹਾਨੂੰ ਜ਼ਿਆਦਾ ਟ੍ਰੇਨਰਸ ਦੀ ਲੋੜ ਨਹੀਂ, ਕਿ ਸਾਡੀ ਹਰ ਇੱਕ ਮਸ਼ੀਨਰੀ ਤੁਹਾਨੂੰ ਖੁਦ ਹੀ ਗਾਈਡ ਕਰੂਗੀ ਕਿ ਕਰਨਾ ਕੀ ਹੈ।
ਜੀ। ਵਾਹ ਵਾਹ।
ਹੁਣ ਕਦੇ ਮੇਰੇ ਵਰਗਾ ਕਦੇ ਕੋਈ ਬੰਦਾ ਹੁੰਦਾ ਹੈ ਨਾ ਕਿ ਅਗਲਾ ਕਹਿੰਦਾ ਕਿ ਯਾਰ ਮਸ਼ੀਨਰੀ ਲੈ ਲਈ, ਮੈਂ ਚਲੋ ਜਿਮ ਆ ਗਿਆ, ਜਿਮ ਆ ਕੇ ਇੰਨਾ ਸਾਰਾ weight ਚੱਕ ਕੇ ਮੈਂ ਲੈਣਾ ਕੀ ਹੈ, ਹਨਾ।
ਜੀ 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 ਜੀ।
ਇਹ ਮੇਰੇ ਵਰਗੇ ਬੰਦਿਆਂ ਲਈ ਹੈ ਕਿ ਵੀ ਜਿਹਨੇ ਇਕੱਲੀ ਇੱਕੋ ਐਕਸਰਸਾਈਜ਼ ਲਾ ਕੇ ਘਰੇ ਮੁੜ ਜਾਣਾ।
ਜੈਨ ਸਾਹਿਬ, ਜੈਨ ਸਾਹਿਬ, ਇੱਕ ਰੁਕ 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 ਯਾਰ, ਕਿਹੜੀ ਜਗ੍ਹਾ ਤੇ ਆਪਾਂ ਕਿੱਥੇ ਖੜੇ, ਕਿੱਥੇ ਆ ਇਸ ਵਕਤ? ਮੋਗੇ ਦੇ ਲੋਕ ਜਾਂ ਮੋਗੇ ਦੇ ਨੇੜੇ ਤੇੜੇ ਆਉਣ ਕਿੱਥੇ?
ਮੈਂ ਭਾਜੀ ਅਸੀਂ ਜਿਹੜੀ ਇਹ ਸਾਡੀ ਲੋਕੇਸ਼ਨ ਹੈਗੀ ਹੈ ਇਹ ਵੇਦਾਂਤ ਨਗਰ ਹੈ, ਬਿਲਕੁਲ ਸ਼ਹਿਰ ਦੇ ਵਿੱਚ ਹੈ।
ਜੀ ਜੀ
ਠੀਕ ਹੈ, ਇਸ ਤੋਂ ਇਲਾਵਾ ਜਿਹੜੀ ਚਲੋ ਮੇਰੇ ਜੋ ਸਤਿਕਾਰਯੋਗ ਮੇਰੇ ਪਿਤਾ ਜੀ ਜੋ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਜਿੰਨਾ ਸਾਡੇ ਪਰਿਵਾਰ ਨੂੰ ਜੋ ਅਸੀਂ ਚੜ੍ਹਦੀ ਕਲਾ 'ਚ ਰਹੇ, ਉਹ ਹਮੇਸ਼ਾ ਜੋ ਸਭ ਕੁਝ ਸਾਨੂੰ ਦਿੱਤਾ, ਉਹ ਇਸ ਜਗ੍ਹਾ ਨੇ ਦਿੱਤਾ।
ਜੀ ਜੀ।
ਇੱਥੇ ਅਸੀਂ ਉੱਨੀ ਸੌ ਸੱਠ ਦੇ ਵਿੱਚ ਇੱਕ ਮੈਨੂਫੈਕਚਰਿੰਗ ਦਾ ਇੱਥੇ ਉਹ ਲਾਇਆ ਸੀਗਾ, ਫੈਕਟਰੀ ਲਾਈ ਸੀਗੀ ਜਿਹਦੇ ਬਿਲਕੁਲ।
ਫੈਕਟਰੀ ਲਾਈ ਸੀ ਜਿੱਥੇ ਜੈਨ ਸਾਹਿਬ ਉਹਨਾਂ ਦੀ ਫੈਕਟਰੀ ਸੀ, ਉਸ ਜਗ੍ਹਾ, ਉਹ ਜਗ੍ਹਾ ਹੈ
ਉਹ ਜਦੋਂ ਪੁਰਾਣੇ ਸਮੇਂ ਦੀ ਗੱਲ ਹੈ ਕਿ ਉਦੋਂ ਮੋਗੇ ਦੇ ਵਿੱਚ ਸਿਰਫ ਦੋ ਥਾਵਾਂ ਤੇ ਏਸੀ ਹੁੰਦੇ ਸੀਗੇ, ਇੱਕ ਨੈਸਲੇ ਫੈਕਟਰੀ ਹੁੰਦਾ ਸੀਗਾ, ਇੱਕ ਸਾਡੀ ਫੈਕਟਰੀ ਹੁੰਦਾ ਸੀਗਾ।
ਜੀ। ਜੀ
ਕੀ ਇਹ ਇਸ ਜਗ੍ਹਾ ਨੇ ਸਾਨੂੰ ਇੰਨੀ ਚੜ੍ਹਦੀ ਕਲਾ 'ਚ ਰੱਖਿਆ।
ਜੀ।
ਤੇ ਅੱਜ ਚਲੋ ਜੈਨ ਸਾਹਿਬ ਮੇਰੇ ਆਪਣੇ ਨਾਲ ਹੈ ਨਹੀਂ ਗੇ, ਪਰ ਉਹਨਾਂ ਦਾ ਆਸ਼ੀਰਵਾਦ, ਆ ਜਿਹੜੀ ਆ ਧਰਤੀ ਹੈ, ਇਹਦਾ ਆਸ਼ੀਰਵਾਦ ਸਦਾ ਸਾਡੇ ਨਾਲ ਹੈਗਾ।
ਸ਼ੁਕਰ
ਹੁਣ ਜਿਹੜੀ ਆਹ ਵਾਲੀ ਮਸ਼ੀਨ ਬਾਰੇ ਮੈਂ ਦੁਬਾਰਾ ਹੁਣ ਗੱਲ ਕਰਦਾ ਕਿ ਕਦੇ ਬੰਦੇ ਦਾ ਮਨ ਕਰਦਾ ਕਿ ਯਾਰ ਮੈਂ ਸਾਰਾ weight ਨਹੀਂ ਚੱਕਣਾ, ਹਨਾ, ਤੇ ਉਹ ਉਹਦੇ ਵਿੱਚ ਆਓ ਵੀਰੇ ਕੀ ਆ,
ਜੀ। ਜੀ। ਲਾ ਕੇ ਦਿਖਾਊਗਾ ਕੋਈ ਜਣਾ ਜੀ? ਲਾ ਲਾ ਕੇ ਦਿਖਾਓ ਜੀ। ਜੀ ਹਾਂਜੀ ਵੀਰੇ, ਹਾਂਜੀ। ਵੀ ਉਹ ਕਹਿੰਦੇ ਵੀ ਸਾਰਾ ਸਾਰਾ weight ਨਹੀਂ ਚੱਕਣਾ
ਇਹ ਸਾਰਾ ਫੁੱਲ ਬਾਡੀ ਵਰਕਆਊਟ ਹੈ ਭਾਜੀ। ਇਹਦੇ ਵਿੱਚ ਕੀ ਹੈ ਕਿ ਜਿੱਥੋਂ ਆ ਇੱਥੋਂ ਸ਼ੋਲਡਰਸ ਤੋਂ ਆਪਾਂ ਸਟਾਰਟ ਹੋਏ, ਸ਼ੋਲਡਰਸ ਤੋਂ ਸਟਾਰਟ ਹੋ ਕੇ ਜਿੱਥੇ ਆਪਣੇ ਆ ਪੱਟ ਹੈ, ਗਲੂਟਸ ਹੈ, ਉੱਥੋਂ ਤੱਕ ਹੈਮਸਟ੍ਰਿੰਗਸ ਤੱਕ ਸਾਰੀ ਆਪਣੀ ਬਾਡੀ ਦਾ ਜ਼ੋਰ ਲੱਗ ਰਿਹਾ ਕੱਲੀ ਇੱਕੋ ਐਕਸਰਸਾਈਜ਼ ਨਾਲ ਹੀ।
ਜੀ। ਜੀ।
ਅੱਛਾ, weight ਕੀ ਆ? ਬਿਲਕੁਲ ਘੱਟ।
ਜੇ ਇਹਨੂੰ ਹਾਰਡ ਕਰਨਾ ਤਾਂ ਇਹਦੇ ਵਿੱਚ weight ਹੋਰ ਪਾ ਦਿਓ।
ਜਿੰਨਾ ਮਰਜ਼ੀ ਐਡ ਕਰ ਸਕਦੇ ਹਾਂ weight ਆਪਾਂ।
ਜੀ
ਫਿਰ ਉਸ ਤੋਂ ਬਾਅਦ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਿੰਨੀ ਆ ਟਰੂ ਫਿਟਨੈਸ ਹੈ, ਜਿਹੜੀ ਮੈਂ ਗੱਲ ਉੱਥੇ ਬੋਲੀ ਸੀਗੀ ਕਿ ਵੀ ਜਿੱਥੇ ਟਰੂ ਫਿਟਨੈਸ ਦੀ ਮਸ਼ੀਨਰੀ ਹੈ ਉੱਥੇ ਟ੍ਰੇਨਰਸ ਦੀ ਜ਼ਿਆਦਾ ਲੋੜ ਹੈ ਨਹੀਂ।
ਜੀ ਜੀ ਜੀ
ਪਰ ਮੈਂ ਇਹ ਨਹੀਂ ਗੱਲ ਕਹਿੰਦਾ ਕਿ ਮੇਰੇ ਇੱਥੇ ਟ੍ਰੇਨਰਸ ਦੀ ਲੋੜ ਹੈ ਨਹੀਂ, ਕਿਉਂਕਿ ਅਸੀਂ ਕਾਫੀ ਸਰਵਿਸਿਜ਼ ਦੇ ਰਹੇ ਹਾਂ, ਜੋ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ ਕਿ ਆਹ ਸਾਰੀ ਐਡਜਸਟਮੈਂਟ ਗਾਈਡ ਆ ਗਿਆ, ਇਹ ਆਪਣੇ ਕਿਸੇ ਵੀ ਮਸ਼ੀਨਰੀ ਦੇ ਵਿੱਚ ਹੈ ਨਹੀਂ।
ਜੀ
ਕਿ ਇੱਥੇ ਤੁਹਾਡੀ ਹਾਈਟ ਆ ਗਈ, ਜਿੰਨੀ ਤੁਹਾਡੀ ਹਾਈਟ ਹੈ ਉਹਦੇ ਮੁਤਾਬਕ ਤੁਸੀਂ ਆਪਣਾ ਲੈਵਲ ਸੈੱਟ ਕਰ ਲੈਣਾ। ਆਹ ਤੁਹਾਡਾ ਲੈਵਲਰ ਆ ਗਿਆ। ਜਿਵੇਂ ਹੁਣ ਜੇ ਕਿਸੇ ਦੀ ਸੱਤ ਛੇ ਫੁੱਟ ਸੱਤ ਇੰਚ ਹਾਈਟ ਹੈ, ਉਹਦਾ ਲੈਵਲ ਆ ਗਿਆ ਦਸ ਤੇ।
ਜੀ ਜੀ।
ਜਿਹਦੀ ਜਿਹਦੀ ਜਿੰਨੀ ਜਿੰਨੀ ਹਾਈਟ ਹੈ ਉਹਨੇ ਉਸ ਲੈਵਲ ਤੇ ਆ ਸਾਰਾ ਸੈੱਟ ਕਰ ਲੈਣਾ।
ਹੂੰ ਕਿਉਂ
ਉਸ ਤੋਂ ਬਾਅਦ ਭਾਜੀ ਦੇਸੀ ਜਿਮ ਦੀ ਗੱਲ ਕਰ ਰਹੇ ਹਾਂ ਕਿ ਜਿਹੜਾ ਸਾਡਾ ਕਲੱਬ ਹੈਗਾ ਇਹ ਪੁਰਾਣੀਆਂ ਚੀਜ਼ਾਂ ਨਹੀਂ ਭੁੱਲਿਆ।
ਜੀ।
ਹੁਣ ਪਹਿਲਾਂ ਕੀ ਹੁੰਦਾ ਸੀਗਾ ਕਿ ਵੀ ਹਰ ਇੱਕ ਜਿਮਸ ਦੇ ਵਿੱਚ ਹਰ ਇੱਕ ਨੇ ਟਰੈਕਟਰ ਵਾਲੇ ਟਾਇਰ ਰੱਖੇ ਹੋਏ ਸੀਗੇ, ਠੀਕ ਹੈ।
ਹਾਂਜੀ।
ਉਹ ਟਰੈਕਟਰ ਵਾਲੇ ਟਾਇਰ ਦੀ ਥਾਂ ਤੇ ਅਸੀਂ ਇਹ ਵਾਲੀ ਮਸ਼ੀਨ ਰੱਖੀ ਹੈ। ਹੁਣ ਇਹਦੇ ਵਿੱਚ ਕੀ ਹੈ ਕਿ ਵੀ ਇਹਦੇ ਵਿੱਚ ਆਪਾਂ ਉਹ ਵਾਲਾ ਟਾਇਰ ਆਪਾਂ ਭਾਰਾ ਹਲਕਾ ਨਹੀਂ ਕਰ ਸਕਦੇ।
ਅੱਛਾ ਜੀ।
ਇਹਦੇ ਵਿੱਚ ਇਹਦੀ ਇੰਟੈਂਸਿਟੀ ਆ ਗਈ, ਇੱਕ ਨੰਬਰ ਤੋਂ ਲੈ ਕੇ ਪੰਜ ਨੰਬਰ ਤੱਕ ਆਪਾਂ ਇਹਦੀ ਇੰਟੈਂਸਿਟੀ ਟਾਈਟ ਕਰ ਸਕਦੇ ਹਾਂ।
ਅੱਛਾ ਜੀ।
ਹੁਣ ਇਹਦੇ ਵਿੱਚ ਐਕਸਰਸਾਈਜ਼ਸ ਕੀ ਹੈ ਕਿ ਇੱਕ ਤਾਂ ਆਪਾਂ ਟਾਇਰ ਪਲਟ ਸਕਦੇ ਹਾਂ, ਉਸ ਤੋਂ ਬਾਅਦ ਆਪਾਂ ਸ਼ੋਲਡਰਸ ਦੇ ਸ਼ਰਗਸ ਲਗਾ ਸਕਦੇ ਹਾਂ, ਠੀਕ ਹੈ।
ਹਾਂਜੀ। ਜੀ।
ਟਾਇਰ ਫਲਿੱਪਰ ਆ ਗਿਆ, ਲੈਗਸ ਇਹਦੇ ਤੇ ਲਾ ਸਕਦੇ ਹਾਂ। ਇਹ ਤੋਂ ਬਾਅਦ ਪੁਸ਼ ਪੁੱਲ ਕਰ ਸਕਦੇ ਹਾਂ, ਸਕੁਐਟ ਆ ਗਏ, ਠੀਕ ਹੈ।
ਜੀ।
ਆ ਇੱਥੇ ਗਲੂਟਸ ਦੀ ਐਕਸਰਸਾਈਜ਼ ਆ ਗਈ ਤੇ ਲੰਜਸ ਆ ਗਏ। ਕਿ ਇਕੱਲਾ ਇੱਕੋ ਵਾਲੀ ਮਸ਼ੀਨਰੀ ਆਪਣੇ ਬਾਡੀ ਦੇ ਲੋਅਰ ਪਾਰਟ ਸਾਰੇ ਕਵਰ ਕਰਦੀ ਹੈ।
ਵਾਹ ਵਾਹ।
ਤੇ ਹੁਣ ਮੈਂ ਆਪਣੇ ਵੀਰ ਨੂੰ ਜਿਹੜੇ ਸਾਡੇ ਨਾਲ ਇੱਥੇ ਮੇਰਾ ਸਾਰਾ ਹਾਂ ਸਟੇਸ਼ਨ ਚਲਾ ਰਹੇ ਆ, ਮੈਂ ਇਹਨਾਂ ਨੂੰ ਇਹਨਾਂ ਦੀ ਮਦਦ ਮੰਗਦਾ ਕਿ ਇੱਕ ਵਾਰੀ ਇਹ ਕਰਕੇ ਦਿਖਾਉਂਦੇ ਆ ਕੰਮ ਕਿਵੇਂ ਆ। ਆਹ ਦੇਖੋ ਜੀ, ਇਹ ਸਕੁਐਟ ਹੋ ਗਏ।
ਜੀ।
ਜਿੱਦਾਂ ਆਪਾਂ ਜਿੱਦਾਂ ਟਾਇਰ ਬਾਅਦ ਨੂੰ ਵੀ ਲਾ ਸਕਦੇ ਹਾਂ ਜੀ।
ਜਿ- ਜਿਵੇਂ ਜਿਵੇਂ ਟਾਇਰ ਪਲਟਦੇ ਹੁੰਦੇ ਆ ਆਪਾਂ।
ਤੋਂ ਭਾਰਾ ਵੀ ਹੋ ਜਾਂਦਾ ਜੀ ਟਾਇਰ।
ਹੂੰ
ਇਹ ਤੋਂ ਬਾਅਦ ਜਿਵੇਂ ਆਪਾਂ ਇਹਨੂੰ ਜਿੰਨਾ ਭਾਰਾ ਕਰਾਂਗੇ, ਇਹਨੇ ਓਨਾ ਹੀ ਆਰਾਮ ਨਾਲ ਥੱਲੇ ਆਣਾ। ਆਹ ਦੇਖੋ, ਓਨਾ ਹੀ ਆਰਾਮ ਨਾਲ ਆਇਆ।
ਜਿਵੇਂ ਦੋ ਬੰਦਿਆਂ ਦਾ ਕੰਮ ਇਕੱਲਾ ਬੰਦਾ ਕਰ ਸਕਦਾ ਜੀ, ਇਕੱਲਾ ਵਰਕਆਊਟ ਕਰ ਸਕਦਾ।
ਹੂੰ ਠੀਕ ਹੈ, ਜੇ ਉਧਰਲੇ ਪਾਸੇ ਖੜਾ ਬੰਦਾ ਤਾਂ ਤਾਂ ਵੀ ਠੀਕ ਹੈ, ਜੇ ਨਹੀਂ ਵੀ ਖੜਾ ਤਾਂ ਤਾਂ ਵੀ ਠੀਕ
ਹਾਂ,
ਨਹੀਂ, ਹਾਂਜੀ, ਇੱਕ ਬੰਦਾ ਹੀ ਆਪਦਾ ਸਾਰਾ ਇਹ ਵਰਕਆਊਟ ਕੰਪਲੀਟ ਕਰ ਸਕਦਾ ਜੀ।
ਆ।
ਨਹੀਂ ਤਾਂ ਅੱਗੇ ਟਾਇਰ ਪਲਟਣ ਵੇਲੇ ਆਪਾਂ ਨੂੰ ਦੋ ਬੰਦਿਆਂ ਦੀ ਲੋੜ ਹੁੰਦੀ ਸੀ, ਆਮਣੇ ਸਾਹਮਣੇ ਬੈਠਦੇ ਸੀ, ਉਹ ਨਾਲ ਸਕੁਐਟ ਵੀ ਲਾਉਂਦੇ ਸੀ, ਨਾਲ ਟਾਇਰ ਇੱਕ ਦੂਜੇ ਨੂੰ ਫੜਾਉਂਦੇ ਸੀ।
ਦੋ ਬੰਦਿਆਂ ਦੀ ਲੋੜ ਪੈਂਦੀ। ਹਾਂ। ਹੂੰ
ਉਸ ਤੋਂ ਬਾਅਦ ਭਾਜੀ ਜਿਹੜੀ ਮੇਰੇ ਕੋਲ ਆ ਆ ਗਈ ਟ੍ਰੈਡਮਿਲਸ, ਇਹ ਸਾਰੀਆਂ ਮੇਰੇ ਕੋਲ ਟਰੂ ਫਿਟਨੈਸ ਦੀਆਂ।
ਜੀ ਜੀ ਜੀ
ਹੁਣ ਟ੍ਰੈਡਮਿਲ ਤਾਂ ਹਰ ਇੱਕ ਕੋਲ ਹੈਗੀ ਆ।
ਜੀ
ਹੁਣ ਇਹਦੇ 'ਚ ਸਾਡੀ ਟ੍ਰੈਡਮਿਲ 'ਚ ਕੀ ਫਰਕ ਹੈ ਕਿ ਇਹਦੇ ਵਿੱਚ ਇੱਕ ਤਾਂ ਸਮਾਰਟ ਵਾਚ, ਕਿਉਂਕਿ ਅੱਜ ਕੱਲ੍ਹ ਸਾਰਾ ਸੋਸ਼ਲ ਦਾ ਜ਼ਮਾਨਾ ਆ, ਇਹਦੇ 'ਚ ਸਮਾਰਟ ਵਾਚ ਦਾ ਆ ਗਿਆ ਕਿ ਜੇ ਤੁਹਾਡੇ ਕੋਲ ਸਮਾਰਟ ਵਾਚ ਹੈਗੀ ਹੈ, ਜੇ ਤੁਸੀਂ ਇੱਕ ਹਫਤਾ ਪਹਿਲਾਂ ਵੀ ਐਕਸਰਸਾਈਜ਼ ਲਾਈ ਹੈ, ਉਹ ਜਦੋਂ ਤੁਸੀਂ ਦੁਬਾਰਾ ਇੱਥੇ ਆਉਂਗੇ ਇਸੇ ਮਸ਼ੀਨ ਤੇ, ਇਸੇ ਨੇ ਉਹ ਤੁਹਾਡੀ ਪਿਛਲੀ ਐਕਟੀਵਿਟੀ ਵੀ ਨਾਲ ਦੱਸ ਦੇਣੀ ਹੈ ਕਿ ਵੀ ਪਿਛਲੇ ਹਫਤੇ ਤੁਸੀਂ ਇੰਨੇ ਕਿਲੋਮੀਟਰ ਇੱਥੇ ਭੱਜੇ ਸੀਗੇ।
ਜੀ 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 ਠੀਕ। ਅੱਛਾ, ਵੀ ਤੁਹਾਡੀ ਸਟਰੈਂਥ ਆਹ ਹੈ ਵੀ ਤੁਸੀਂ ਪਿ- ਪਿੱਛੇ ਆ ਅੱਗੇ ਨੂੰ ਅ- ਅੱਜ ਜਾਂ ਜ਼ਿਆਦਾ ਹੈ।
ਹਾਂ ਬਿਲਕੁਲ, ਉਹ ਸਾਰਾ ਤੁਹਾਨੂੰ ਸਾਰਾ ਇੱਕ ਇੱਕ ਚੀਜ਼ ਤੁਹਾਡੇ ਬਾਰੇ ਦੱਸੂਗੀ।
ਹੂੰ ਤੁਹਾਨੂੰ ਇਹ ਦੱਸੂਗੀ ਵੀ ਭਾਈ ਤੁਸੀਂ ਬੰਦਾ ਨਹੀਂ ਤਾਂ ਤੱਕ ਜੀ ਨਹੀਂ ਭੱਜਦਾ। ਇੱਥੇ ਉਹ ਉਹ ਕੇਸ ਆ ਵੀ ਬੰਦਾ ਪਤਾ ਲੱਗੂਗਾ ਵੀ ਮੈਂ ਪਿਛਲੇ ਹਫਤੇ ਨੂੰ ਮਾੜਾ ਕਿ ਹੋਇਆ ਕਿ ਤਕੜਾ ਹੋਇਆ।
ਫਿਰ ਉਸ ਤੋਂ ਬਾਅਦ ਜਿੰਨੇ ਆ ਟ੍ਰੈਡਮਿਲਸ ਆ, ਅੱਗੇ ਕੀ ਹੁੰਦਾ ਕਿ ਵੀ ਜਦੋਂ ਲਾਈਟ ਜਾਂਦੀ ਹੈ, ਇੱਕੋ ਦਮ ਹੀ ਟ੍ਰੈਡਮਿਲ ਰੁਕ ਜਾਂਦੇ ਆ, ਬੰਦਿਆਂ ਦੇ ਗੋਡੇ ਖਰਾਬ ਹੋ ਜਾਂਦੇ ਆ।
ਜੀ ਹਾਂਜੀ।
ਇਹਦੇ ਵਿੱਚ ਕੋਈ ਆਲਾ ਸਮੱਸਿਆ ਹੈ ਨਹੀਂ ਕਿ ਇਹ ਸਾਰੇ ਇਨਵਰਟਰ ਨਾਲ ਜੁੜੇ ਹੋਏ ਆ।
ਅੱਛਾ ਜੀ। ਜੀ
ਜੇ ਬਾਈ ਚਾਂਸ ਲਾਈਟ ਜਾਂਦੀ ਵੀ ਹੈ, ਇਹਨੇ ਨਾਲ ਦੇ ਨਾਲ ਹੌਲੀ ਹੌਲੀ ਕਰਕੇ ਸਲੋ ਹੋਣਾ ਕਿ ਤਾਂ ਕਿ ਕਿਸੇ ਤੇ ਇੰਜਰੀ ਨਾ ਹੋਵੇ।
ਜੀ ਹੂੰ ਜੀ
ਹੁਣ ਇਹ ਆ ਗਿਆ ਜੀ, ਇਹ ਐਲਿਪਟੀਕਲ ਹੈ, ਇਹ ਨਾਰਮਲ ਹੈ ਦੇਖਣ ਨੂੰ ਕਿ ਇਹ ਹਰ ਇੱਕ ਜਿੰਮਾਂ 'ਚ ਹੀ ਹੁੰਦਾ।
ਜੀ ਜੀ
ਹੁਣ ਅਸੀਂ ਵੱਖਰੀ ਚੀਜ਼ ਕੀ ਲੈ ਕੇ ਆਏ ਹਾਂ ਐਲਿਪਟੀਕਲ ਦੇ ਵਿੱਚ ਹੀ, ਇੱਕ ਐਲਿਪਟੀਕਲ ਇਹ ਵੀ ਆ, ਇਹ ਲੇਟਰਲ ਐਕਸ ਹੈ।
ਜੀ
ਹੁਣ ਜਿਹੜੀ ਉਹਦੀ ਮੂਵਮੈਂਟ ਉਹ ਸਿੱਧੀ ਹੈ, ਇਹ ਆ ਗਈ ਸਾਈਡ ਵਾਲੀ।
ਹੂੰ ਇਹਦੀ ਟੇਢੀ ਹੈ ਜੀ, ਟੇਢੀ ਹੈ।
ਇਹ ਕੀ ਕਰੂਗੀ ਕਿ ਜਿਹੜਾ ਆਪਣਾ ਸਾਈਡ ਵਾਲੇ ਜਿਹੜੇ ਆ ਲਵ ਹੈਂਡਲਸ ਆ, ਇਹਨਾਂ ਨੂੰ ਕੰਟਰੋਲ ਕਰੂਗੀ ਤੇ ਜਿਨ੍ਹਾਂ ਦੇ ਪੱਟ ਪਤਲੇ ਆ ਜਾਂ ਭਾਰੇ ਆ, ਉਹਨਾਂ ਨੂੰ ਠੀਕ ਕਰੂਗੀ।
ਜੀ ਜੀ ਜੀ
ਇਹ ਆ ਗਈ ਜੀ ਸਾਡੀ ਰੋਇੰਗ ਮਸ਼ੀਨ।
ਜੀ
ਇਹ ਚਲੋ ਠੀਕ ਹੈ, ਨਾਰਮਲ ਹੈ, ਹਰ ਇੱਕ ਜਿੰਮਾਂ 'ਚ ਹੈ, ਪਰ ਜਿਹੜੀ ਮੇਰੇ ਕੋਲ ਇਹ ਕੰਪਨੀ ਹੈ, ਇਹ ਆਕਟੇਨ ਦੀ ਹੈ, ਇਹ ਇੰਪੋਰਟਡ ਕੰਪਨੀ ਹੈ, ਇਹਦਾ ਚਲਾਉਣ ਦਾ ਬਿਲਕੁਲ ਡਿਫਰੈਂਸ ਹੈ।
ਜੀ। ਆਹਾ ਵੀਰੇ।
ਇਹ ਆ ਗਿਆ ਵੀਰੇ ਸਾਡਾ ਆਲ ਇਨ ਆਲ, ਕਿ ਜੇ ਪੂਰੇ ਜਿਮ ਦੇ ਵਿੱਚ ਜੇ ਕਿਸੇ ਨੇ ਕੋਈ ਵੀ ਵਰਕਆਊਟ ਕਰਨਾ ਹੈ, ਉਹ ਇਹਦੇ ਵਿੱਚ ਆਰਾਮ ਨਾਲ ਕਰ ਸਕਦਾ।
ਜੀ ਜੀ
ਇਹ ਆਪਣਾ ਹਿਲ ਕਲਾਈਂਬਰ ਵੀ ਬਣ ਗਿਆ, ਠੀਕ ਹੈ ਜੀ, ਇਹ ਆਪਣਾ ਰਨਰ ਵੀ ਬਣ ਗਿਆ, ਇਹ ਓਵਰਆਲ ਸਾਰਾ ਹੀ ਬਣ ਗਿਆ।
ਜੀ ਜੀ
ਉਸ ਤੋਂ ਬਾਅਦ ਜੀ ਇਹ ਆ ਗਿਆ ਆਪਣਾ ਸਟੇਅਰ ਮਾਸਟਰ।
ਜੀ
ਪੌੜੀਆਂ ਅੱਜ ਕੱਲ੍ਹ ਕੌਣ ਚੜ੍ਹਦਾ, ਲਿਫਟਾਂ ਆ ਗਈਆਂ, ਅਸੀਂ ਉਹ ਪੁਰਾਣੀ ਯਾਦ ਉਹ ਵੀ ਹੁਣ ਇੱਥੇ ਵੀ ਆਹ ਰੱਖੀ ਹੈ।
ਜੀ
ਪਰ ਇਹਦੇ ਵਿੱਚ ਅਸੀਂ ਇੱਕ ਵੱਖਰੀ ਚੀਜ਼ ਲਿਆਂਦੀ ਹੈ ਕਿ ਵੀ ਜਿਹੜੀ ਇਹਦੀ ਇਹ ਸਮੂਥਨਿੰਗ ਹੈ, ਇਹ ਟੋਟਲੀ ਡਿਫਰੈਂਟ ਹੈ।
ਜੀ
ਜਿਹੜਾ ਇਹਦਾ ਸਟੈਪ ਹੈ, ਇਹ ਅਸੀਂ ਚੌੜਾ ਰੱਖਿਆ ਤਾਂ ਕਿ ਬੰਦੇ ਨੂੰ ਚੜ੍ਹਨਾ ਸੌਖਾ ਰਵੇ।
ਜੀ
ਕਈ ਵਾਰੀ ਛੋਟੇ ਸਟੈਪ ਹੁੰਦੇ, ਉਸ 'ਚ ਬੰਦਾ ਅੜਕ ਕੇ ਡਿੱਗ ਜਾਂਦਾ।
ਜਿਹੜੀ ਆਹ ਵਾਲੀ ਚੀਜ਼ ਹੈ ਜੀ, ਇਹ ਮੇਰੇ ਕੋਲ ਹੈਗਾ ਜਿਹੜੇ ਆਪਣੇ ਐਥਲੀਟਸ ਹੈ, ਜਿਨ੍ਹਾਂ ਨੇ ਬਿਲਕੁਲ ਇੱਕਦਮ ਸਪ੍ਰਿੰਟ ਲਾਣੀ ਹੈ, ਉਹ ਪੂਰੀ ਸਪੀਡ ਤੇ, ਮਤਲਬ ਕਿ ਦੋ ਤੋਂ ਤਿੰਨ ਸੈਕਿੰਡ ਤੇ ਤੀਹ ਤੋਂ ਪੈਂਤੀ ਦੀ ਸਪੀਡ ਤੇ ਭੱਜ ਸਕਦੇ ਆਪਣੇ ਆਪ ਹੀ ਬਿਨਾਂ ਮੋਟਰ ਤੋਂ।
ਜੀ। ਜੀ। ਇਹ ਤਾਂ ਬਿਲਕੁਲ ਜਿਵੇਂ ਧਰਤੀ ਵਾਂਗੂ ਜ਼ੋਰ ਲੱਗਦਾ, ਉਵੇਂ ਜ਼ੋਰ ਲੱਗਦਾ।
ਬਿਲਕੁਲ, ਕਿਉਂਕਿ ਇਹ ਅੱਗੋਂ ਇਨਕਲਾਈਨ ਹੈ ਕਿ ਜਦੋਂ ਤੁਸੀਂ ਭੱਜ ਰਹੇ ਹੋ ਤੁਹਾਡੇ ਪੰਜੇ ਤੇ ਵੀ ਜ਼ੋਰ ਪੈ ਰਿਹਾ, ਮਗਰ ਜਾਣ ਲੱਗੇ ਤੁਹਾਡੇ ਪਿਛਲੇ ਲੱਤ ਤੇ ਵੀ ਫਰਕ ਪੈ ਰਿਹਾ।
ਜੀ।
ਇਹ ਵਾਲੇ ਆ ਗਏ ਜੀ ਸਾਡੇ ਸਾਈਕਲਸ।
ਜੀ।
ਇਹਦੇ ਵਿੱਚ ਹੁਣ ਇੱਕ ਨਾਰਮਲ ਸਾਈਕਲ ਵੀ ਹੈ, ਕੇਲਾ ਵੀ ਹੈ।
ਜੀ।
ਜੇ ਉਹ ਵਾਲਾ ਸਾਈਕਲ ਤੁਸੀਂ ਅੱਧਾ ਘੰਟਾ ਚਲਾ ਰਹੇ ਹੋ, ਇਹਨੂੰ ਤੁਸੀਂ ਪੰਦਰਾਂ ਜਾਂ ਪੰਜ ਮਿੰਟ ਜਾਂ ਦਸ ਮਿੰਟ ਚਲਾ ਲਓ, ਤੁਹਾਡੇ ਉਸ ਤੋਂ ਵੱਧ ਕੈਲਰੀਜ਼ ਇਹ ਬਰਨ ਕਰੂਗਾ, ਕਿਉਂਕਿ ਸਾਰੀ ਖੇਡ ਤਾਂ ਕੈਲਰੀਜ਼ ਦੀ ਹੈ।
ਜੀ। ਜੀ। ਅੱਛਾ। ਜੀ।
ਉਸ ਤੋਂ ਬਾਅਦ ਜੀ ਅੱਜ ਕੱਲ੍ਹ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਵੀ ਯੰਗਸਟਰਸ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅਸੀਂ ਆ ਉਹਨਾਂ ਲਈ ਵਾਲਾ ਸਾਰਾ ਪਾਸਾ ਰੱਖਿਆ।
ਜੀ। ਅੱਛਾ, ਫੋਟੋ ਫੋਟੋ ਜੀ।
ਨਾਰਮਲੀ ਜਿਮਸ ਦੇ ਵਿੱਚ ਕੀ ਹੈ ਕਿ ਜਦੋਂ ਬੰਦੇ ਨੇ ਬਾਡੀ ਬਣਾ ਲਈ ਹਨਾ, ਤੇ ਸ਼ੀਸ਼ੇ ਮੂਹਰੇ ਮਨ ਕਰਦਾ ਕਿ ਵੀ ਡੋਲੇ ਡੂਲੇ ਦਿਖਾਈਏ।
ਜੀ। ਜੀ।
ਇਹ ਅਸੀਂ ਸਾਰੇ ਪਾਸੇ ਸ਼ੀਸ਼ੇ ਲਾਏ ਆ।
ਜੀ।
ਬੰਦਾ ਇੱਥੇ ਖੜ ਕੇ ਆਪਣੇ ਕੈਮਰੇ ਨਾਲ ਜਦੋਂ ਫੋਟੋ ਖਿੱਚੂਗਾ, ਉਹਦੇ ਸਾਰੇ ਪਾਸਿਓਂ ਆਪਣੀ ਬਾਡੀ ਨੂੰ ਉਹ ਫਲੌਂਟ ਕਰਕੇ ਦੇਖ ਸਕਦਾ ਕਿ ਵੀ ਕਿਹੜਾ ਮਸਲ ਕਿੱਥੋਂ ਕੀ ਦਿਖ ਰਿਹਾ।
ਆ ਜਾ ਪ੍ਰੀਤ, ਉਧਰ ਨੂੰ ਚੱਲ ਕਰਨੇ। ਆਹ ਦੇਖ, ਵਾਕਈ ਵਾਕਈ ਮੋਗੇ ਦੇ ਲੋਕ ਹਜੇ ਤੁਸੀਂ ਅੱਜ ਪਹਿਲੇ ਦਿਨ ਇਹ ਆਮ ਪਬਲਿਕ ਲਈ ਅੱਜ ਪਹਿਲਾ ਦਿਨ ਆ?
ਹਾਂਜੀ ਜੀ, ਅੱਜ ਪਹਿਲਾ ਦਿਨ ਹੈ ਜੀ ਆਮ ਪਬਲਿਕ ਲਈ। ਹੁਣ ਮੈਂ ਤੁਹਾਨੂੰ ਬਾਥਰੂਮ ਦਿਖਾਉਣਾ ਜੀ।
ਜੀ।
ਬਾਥਰੂਮ ਹੁੰਦੇ ਆ ਜੀ ਜਿੰਮਾਂ ਦੇ ਵਿੱਚ, ਇੱਕ ਨਿੱਕੇ ਨਿੱਕੇ ਕਮਰੇ ਪਾਏ ਹੁੰਦੇ ਆ ਜਿਹਦੇ 'ਚ ਇੱਕ ਛੋਟਾ ਜਿਹਾ ਵਾਸ਼ਰੂਮ ਲਾ ਦਿੰਦੇ ਆ, ਨਾਲ ਹੱਥ ਧੋਣ ਵਾਲਾ ਲਾ ਦਿੰਦੇ ਆ।
ਜੀ।
ਅਸੀਂ ਮਤਲਬ ਕਿ ਜਿਹੜਾ ਬੰਦਾ ਮੇਰੇ ਕੋਲ ਆ ਰਿਹਾ ਉਹਨੂੰ ਅਸੀਂ ਸਾਰੀ ਮਤਲਬ ਕਿ ਅਮੈਨਿਟੀਜ਼ ਦੇ ਰਹੇ ਹਾਂ, ਹਰ ਇੱਕ ਚੀਜ਼ ਉਹਨੂੰ ਨਾਲ ਪ੍ਰੋਵਾਈਡ ਕਰ ਰਹੇ ਹਾਂ।
ਜੀ। ਜੀ।
ਉਹ ਤੁਹਾਨੂੰ ਦਿਖਾਣਾ ਜੀ।
ਉਹ
ਇਹ ਸਾਡੇ ਆ ਗਏ ਜੀ ਵਾਸ਼ਰੂਮਸ।
ਜੀ।
ਇਹ ਇਕੱਲੇ ਬॉयਜ਼ ਦੇ ਆ, ਜਿਹਦੇ 'ਚ ਅਸੀਂ ਪ੍ਰੋਪਰ ਵੈਨਿਟੀ ਸਾਰੀ ਬਣਾਈ ਹੈ।
ਜੀ। ਇਧਰਲੇ ਪਾਸੇ ਆਪਾਂ ਉਹ ਦੇਤੇ ਉਹਨਾਂ ਨੂੰ ਲੋਕਰ।
ਉਹ ਤੋਂ ਬਾਅਦ ਜੀ ਅਸੀਂ ਇਹਦੇ 'ਚ ਲੋਕਰ ਦਿੱਤੇ।
ਜੀ।
ਇਹਦੇ 'ਚ ਹੁਣ ਸਾਡੇ ਸਾਰੀਆਂ ਦੋ ਦੋ ਚਾਬੀਆਂ, ਇੱਕ ਅਸੀਂ ਕਲਾਇੰਟ ਨੂੰ ਦੇ ਰਹੇ ਹਾਂ, ਇੱਕ ਸਾਡੇ ਕੋਲ ਹੈ।
ਜੀ।
ਕਈ ਵਾਰੀ ਕੀ ਹੁੰਦਾ, ਸ਼ਰਾਰਤੀ ਅਨਸਰ ਵੀ ਆਪਣੇ ਸਾਰਿਆਂ 'ਚ ਹੀ ਹੁੰਦੇ ਆ ਕਿ ਕੋਈ ਮਾੜੀ ਚੰਗੀ ਚੀਜ਼ ਨਾ ਵਿੱਚ ਰੱਖ ਜੇ।
ਜੀ। ਜੀ।
ਇਸ ਕਰਕੇ ਅਸੀਂ ਇੱਕ ਚਾਬੀ ਆਪਣੇ ਕੋਲ ਰੱਖਾਂਗੇ, ਇੱਕ ਚਾਬੀ ਅਸੀਂ ਕਲਾਇੰਟਸ ਨੂੰ ਦੇ ਰਹੇ ਹਾਂ, ਤਾਂ ਕਿ ਜਦੋਂ ਉਹਨਾਂ ਨੇ ਇੱਥੇ ਆਉਣਾ ਉਹ ਆਪਣਾ ਸਮਾਨ ਇੱਥੇ ਰੱਖਣ ਤੇ ਆਪਣਾ ਜਿਮ ਵਗੈਰਾ ਖੋਲ੍ਹ ਕੇ ਲਗਾ ਸਕਣ, ਕਿ ਇਹ ਨਾ ਉਹਨਾਂ ਨੂੰ ਡਰ ਹੋਵੇ ਕਿ ਮੇਰਾ ਸਮਾਨ ਫਲਾਣੀ ਥਾਂ ਪਿਆ, ਚੱਕਿਆ ਨਾ ਜਾਵੇ।
ਜੀ। ਜੀ। ਜੀ।
ਆਹ ਹੁਣ ਅਸੀਂ ਯੂਰੀਨਲਸ ਬਣਾਏ ਆ ਜੀ।
ਜੀ।
ਇਹ ਟੋਟਲੀ ਅਸੀਂ ਜੋ ਇੰਟਰਨੈਸ਼ਨਲ ਕੁਆਲਿਟੀ ਦੇ ਜਿਹੜੇ ਜਿਮ ਹੈ ਉਹਨਾਂ ਦੇ ਮੁਤਾਬਕ ਸਾਰੇ ਬਣਾਏ ਆ।
ਜੀ। ਵਾਸ਼ਰੂਮਾਂ ਦੇ ਵਿੱਚ ਸਿਰਾ ਕੀਤਾ ਪਿਆ ਕਰਨਿਆ, ਵਾਸ਼ਰੂਮਾਂ ਦਾ ਵੀ।
ਇਸ ਤੋਂ ਬਾਅਦ ਜੀ ਇਹ ਚੇਂਜਿੰਗ ਰੂਮ ਹੈ ਕਿ ਜੇ ਕਿਸੇ ਨੇ ਮਤਲਬ ਕਿ ਜਿਮ 'ਚ ਆ ਕੇ ਕੱਪੜੇ ਚੇਂਜ ਕਰਨੇ ਆ, ਸਾਰਿਆਂ ਸਾਹਮਣੇ ਕਰਨ ਦੀ ਲੋੜ ਨਹੀਂ, ਅਸੀਂ ਸਭ ਕੁਝ ਵੱਖਰਾ ਦੇ ਰਹੇ ਹਾਂ।
ਜੀ।
ਇਹ ਆ ਗਏ ਜੀ ਟਾਇਲਟ ਸੀਟਸ ਆ ਗਈਆਂ, ਅਸੀਂ ਇਹ ਦੋ ਟਾਇਲਟ ਸੀਟਸ ਦਿੱਤੀਆਂ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਆਹ ਦੋ ਸ਼ਾਵਰ ਰੂਮ ਆ ਗਏ। ਇਹ ਆ ਗਿਆ ਜੀ ਸਟੀਮ ਬਾਥ।
ਅੱਛਾ,
ਇਹਦੇ 'ਚ ਬੰਦਾ ਸਟੀਮ ਲੈ ਕੇ ਜਦੋਂ ਐਕਸਰਸਾਈਜ਼ ਕਰਕੇ ਹਟਿਆ, ਕਿਉਂਕਿ ਜਦੋਂ ਐਕਸਰਸਾਈਜ਼ ਬੰਦਾ ਕਰਦਾ ਪੋਰ ਖੁੱਲੇ ਹੁੰਦੇ ਆ, ਜਦੋਂ ਸਟੀਮ ਲਊਗਾ ਉਹ ਉਹਦੀ ਸਕਿਨ ਵੀ ਸਹੀ ਰਹੂਗੀ ਤੇ ਬਿਮਾਰੀਆਂ ਤੋਂ ਵੀ ਦੂਰ ਰਹੂਗਾ।
ਜੀ, ਇੱਥੇ ਸਟੀਮ ਵੀ ਲੈ ਕੇ ਜਾ ਸਕਦਾ।
ਇਸ ਤੋਂ ਬਾਅਦ ਇੱਕ ਨਵੀਂ ਚੀਜ਼ ਹੈ, ਇਹ ਆ ਗਈ ਜੀ ਆਪਣੀ ਸੋਨਾ ਬਾਥ। ਇਹ ਆਪਣੇ ਨੇੜੇ ਤੇੜੇ ਕਿਸੇ ਜਿਮ ਦੇ ਵਿੱਚ ਹੈ ਨਹੀਂ ਗੀ।
ਮੁਸ਼ਕਲ।
ਇਹਦੇ ਵਿੱਚ ਕੀ ਹੈ ਜੀ ਕਿ ਇਹ ਵਾਲੀ ਚੀਜ਼ ਆ ਗਈ,
ਹੂੰ
ਇਹ ਸਾਰੀ ਇਨਫਰਾਰੈਡ ਨਾਲ ਹੈ।
ਜੀ,
ਮੈਂ ਬੇਨਤੀ ਕਰਦਾ ਤੁਸੀਂ ਇੱਕ ਮਿੰਟ ਬੈਠੋ, ਇੱਕ ਮਿੰਟ 'ਚ ਹੀ ਇਹਨੇ ਸਟਾਰਟ ਹੋ ਜਾਣਾ।
ਆ ਜਾ, ਸੁੱਕੇ ਪਾਣੀ ਨਾਲ ਨਹਾਉਣਾ।
ਆ ਅਸੀਂ ਬੰਦ ਕਰਤਾ ਇੱਥੋਂ ਤੁਹਾਨੂੰ, ਤੁਸੀਂ ਆਰਾਮ ਨਾਲ ਅੰਦਰ ਹੀਟ ਇੰਜੋਏ ਕਰ ਸਕਦੇ ਆ।
ਹੂੰ ਕਰ ਗੱਲ। ਵਾਕਈ ਯਾਰ ਸਿਰਾ ਚੀਜ਼ ਹੈ ਯਾਰ ਕਰਨ ਹੈ, ਨੈਕਸਟ ਲੈਵਲ ਆ ਯਾਰ। ਬੰਦਿਆਂ ਨੇ ਯਾਰ ਸਿਰਾ ਕਰਤਾ ਯਾਰ ਕੰਮ ਕਰਨ ਵਾਲਾ ਹੈ। ਚਲੋ ਹੋਰ ਦਿਖਾਓ, ਹਜੇ ਤਾਂ ਬਹੁਤ ਜ਼ਿਆਦਾ ਵੱਡੀ ਜਰਨੀ ਆ ਤੁਹਾਡੀ। ਤੁਸੀਂ ਦੇਖੋਗੇ ਕਿ ਮੋਗਾ ਕੀ ਬਣ ਗਿਆ, ਲੁਧਿਆਣਾ, ਚੰਡੀਗੜ੍ਹ ਮੇਰੇ ਹਿਸਾਬ ਨਾਲ ਸਾਡੀ ਰੀਸ ਕਰੂਗਾ ਸਾਡੀ ਮੋਗੇ ਵਾਲਿਆਂ ਦੀ। ਐਵੇਂ ਆ ਨਾ ਗੱਲਬਾਤ ਬਾਈ?
ਬਿਲਕੁਲ, ਮੈਨੂੰ ਇਸ ਚੀਜ਼ ਦਾ ਮਾਣ ਹੈ ਜੀ। ਡੈਫੀਨੇਟਲੀ ਚੰਡੀਗੜ੍ਹ ਵਰਗੇ ਜਿਮ ਸਾਡੇ ਤੋਂ ਬਹੁਤ ਕੁਝ ਸਿੱਖ ਕੇ ਲੈ ਕੇ ਜਾਣਗੇ।
ਜੈਨ ਸਾਹਿਬ, ਇੱਕ ਗੱਲ ਮੈਂ ਤੁਹਾਨੂੰ ਅੱਜ ਕਹਿ ਕੇ ਚੱਲਿਆ ਪਹਿਲੇ ਦਿਨ, ਓਪਨਿੰਗ ਵਾਲੇ ਦਿਨ, ਤੇ ਉਹ ਉਵੇਂ ਹੀ ਹੋਣਾ ਆ।
ਹਾਂਜੀ
ਜਿਮ ਮੋਗੇ ਦੇ ਵਿੱਚੋਂ ਐਥਲੀਟ ਇੰਟਰਨੈਸ਼ਨਲ ਲੈਵਲ ਦੇ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਪੈਦਾ ਕਰੂਗਾ।
ਬਿਲਕੁਲ, ਜੋ ਸਾਡੀ ਸੋਚ ਹੈ ਨਾ, ਉਹ ਇਹੀ ਸੋਚ ਹੈ ਕਿ ਅੱਜ ਕੱਲ੍ਹ ਸਾਰੇ ਕਿਤੇ ਨਸ਼ਾ ਫੈਲਿਆ ਹੋਇਆ ਹੈ, ਕਿ ਜੇ ਅਸੀਂ ਯੰਗਸਟਰਸ ਨੂੰ ਕੋਈ ਵਧੀਆ ਚੀਜ਼ ਦਵਾਂਗੇ ਹਰੇਕ ਦਾ ਧਿਆਨ ਲੱਗੂਗਾ।
ਹੂੰ ਜੀ,
ਜੇ ਕੋਈ ਚੀਜ਼ ਵਧੀਆ ਆਪਾਂ ਦਵਾਂਗੇ ਹੀ ਨਾ ਤੇ ਕਿੱਥੋਂ ਕੌਣ ਕੀ ਐਥਲੀਟ ਕਿੱਥੋਂ ਬਣੂਗਾ?
ਕੋਈ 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 ਬੇਸ਼ੱਕ ਇੱਥੇ ਕ੍ਰਿਕਟ ਖੇਡ ਕ੍ਰਿਕਟ ਖੇਡਦਾ, ਕੋਈ ਬੇਸ਼ੱਕ ਇੱਥੇ ਕੋਈ ਨੇਜਾਬਾਜ਼ੀ ਕਰਦਾ, ਹਰ ਬੰਦੇ ਲਈ ਐਕਸਰਸਾਈਜ਼ ਹੈਗੀ ਆ।
ਹੁਣ ਇਹਦੇ ਵਿੱਚ ਕੀ ਹੈ ਜੀ ਕਿ ਜਿੰਨੀ ਆ ਮੇਰੀ ਆਹ ਵਾਲੀ ਮਸ਼ੀਨਰੀ ਆ ਗਈ, ਇਹ ਸਾਰੀ ਮੇਰੀ ਆ ਗਈ ਜੀ ਪਿਨ ਲੋਡਡ।
ਜੀ ਜੀ
ਕਿ ਤੁਸੀਂ ਇਹਦੇ ਵਿੱਚ ਕੀ ਕਰਨਾ ਕਿ ਸਿੰਪਲ ਬਹਿਣਾ, ਇੱਥੋਂ weight set ਕੀਤਾ ਤੇ ਐਕਸਰਸਾਈਜ਼ ਲਾ ਲਈ।
ਜੀ ਜੀ ਜੀ,
ਕਿ ਤੁਹਾਨੂੰ ਹਰ ਇੱਕ ਮਸ਼ੀਨ ਦੇ ਪਿੱਛੇ ਤੁਹਾਨੂੰ ਵਾਰ-ਵਾਰ ਡੰਬਲ ਚੱਕਣ ਦੀ ਲੋੜ ਨਹੀਂ ਗੀ ਨਾ, ਤੁਸੀਂ ਇਸ 'ਚ ਬਸ ਪਿੰਨ ਨਾਲ ਲਾਣਾ।
ਹਾਂ ਹਾਂ, ਵੇਟ ਨਹੀਂ ਪਾਉਣੇ।
ਇਹ ਜਿੰਨਾ ਮੇਰਾ ਸੈਕਸ਼ਨ ਆ ਸਾਰਾ ਪਿੰਨ ਲੋਡਡ ਹੈ, ਕਿ ਕਿਤੇ ਵੀ ਤੁਹਾਨੂੰ ਕੋਈ ਵੀ ਮਸ਼ੀਨ ਨੂੰ ਡੰਬਲ ਨਾਲ ਲਾਉਣ ਦੀ ਲੋੜ ਨਹੀਂ ਗੀ।
ਹੂੰ ਹੂੰ
ਆ ਹੁਣ ਜਿਵੇਂ ਲਾ ਰਹੇ ਆ, ਪਿੰਨ ਲੋਡਡ ਆ, ਤੁਸੀਂ ਪਿੰਨ ਨਾਲ weight select ਕੀਤਾ ਤੇ ਆਪਣੀ ਐਕਸਰਸਾਈਜ਼ ਸ਼ੁਰੂ ਕਰਤੀ।
ਫਿਰ ਫਿਰ ਇੱਕ ਚੀਜ਼ ਹੋਰ ਦੇਖੋ, ਹੁਣ ਕਿੰਨਾ ਉਹ ਆ ਗਿਆ ਨਾ, ਨਵੇਂ ਜ਼ਮਾਨੇ ਦਾ ਆ ਗਿਆ ਕਿ ਕਿਸੇ ਤੇ ਕੋਈ ਤੇਲ ਦਾ ਲੱਗਣ ਦਾ, ਹੱਥ ਕਾਲੇ ਹੋਣ ਦਾ ਕੋਈ ਕੋਈ ਹੈ ਹੀ ਨਹੀਂਗਾ, ਚਾਂਸ ਹੀ ਨਹੀਂਗਾ, ਹਨਾ ਵੀ ਨਹੀਂ ਆਮ ਤੌਰ ਤੇ।
ਬਿਲਕੁਲ, ਕਿ ਟੋਟਲੀ ਅਸੀਂ ਸੇਫਟੀ ਨੂੰ ਪਹਿਲਾਂ ਪ੍ਰਾਇੋਰਟੀ ਦਿੱਤੀ ਹੈ।
ਜੀ
ਆ ਹੁਣ ਜਿੰਨੀਆਂ ਮਸ਼ੀਨਾਂ ਮੇਰੀਆਂ ਸਾਰੀਆਂ ਪਿੰਨ ਲੋਡਡ ਹੈ, ਕਿ ਕਿਤੇ ਤੁਹਾਨੂੰ ਵੇਟ ਚੱਕ ਕੇ ਭੱਜਣ ਦੀ ਲੋੜ ਨਹੀਂ ਗੀ।
ਜੀ ਉਹ ਉਧਰਲੇ ਪਾਸੇ ਨੂੰ ਵੀ ਜੈਨ ਸਾਹਿਬ ਕੁਝ ਬਣਿਆ ਹੋਇਆ ਜੀ।
ਹਾਂਜੀ, ਬਿਲਕੁਲ ਜੀ। ਇਹ ਆ ਗਿਆ ਜੀ ਆਪਣਾ ਜੰਗਲ ਜਿਮ। ਹੁਣ ਜਿੰਨੀ ਮੇਰੀ ਪੂਰੇ ਜਿਮ ਦੇ ਵਿੱਚ ਜਿੰਨੀ ਮਸ਼ੀਨਰੀ ਹੈ, ਉਹ ਸਾਰਾ ਇਹ ਦੋਵੇਂ ਮਸ਼ੀਨਾਂ ਸਾਰੀਆਂ ਕਵਰ ਕਰਦੀਆਂ।
ਜੀ। ਜੀ। ਜੀ।
ਕਿ ਜੇ ਹੁਣ ਨਾਰਮਲ ਜਿਮਸ ਦੇ ਵਿੱਚ ਕੀ ਹੈ ਕਿ ਸੋਮਵਾਰ ਨੂੰ ਚੈਸਟ ਡੇ ਹੁੰਦਾ, ਤੇ ਨਾਰਮਲੀ ਕੀ ਹੁੰਦਾ ਕਿ ਜਿਮ ਦੇ ਵਿੱਚ ਰਸ਼ ਇੰਨਾ ਪੈ ਜਾਂਦਾ ਕਿ ਬੰਦੇ ਚੈਸਟ ਡੇ ਵਾਲੇ ਦਿਨ ਲੱਤਾਂ ਲਾਉਣ ਲੱਗ ਜਾਂਦੇ ਆ, ਕਿ ਵੀ ਜਦੋਂ ਉਹਨਾਂ ਨੂੰ ਮਸ਼ੀਨਰੀ ਨਹੀਂ ਮਿਲ ਰਹੀ।
ਜੀ। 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 ਮਿਲਦੇ ਨਹੀਂ।
ਅਸੀਂ ਇੱਕ ਟਾਈਮ ਤੇ ਜੇ ਮੇਰੇ ਕੋਲ ਸੌ ਤੋਂ ਡੇਢ ਸੌ ਬੰਦਾ ਆਂਦਾ, ਅਸੀਂ ਉਸ ਨੂੰ ਪ੍ਰੋਪਰ ਸਹੀ ਤਰੀਕੇ ਨਾਲ ਜਿਮ ਲਗਵਾ ਸਕਦੇ ਹਾਂ।
ਜੀ। ਜੀ।
ਕਿ ਜੇ ਉਹਨਾਂ ਦਾ ਮੰਡੇ ਚੈਸਟ ਡੇ ਹੈ ਤੇ ਅਸੀਂ ਚੈਸਟ ਡੇ ਉਸ ਨੂੰ ਮਨਾ ਰਹੇ ਹਾਂ। ਹੁਣ ਇਸ ਤੋਂ ਅੱਗੇ ਤੁਹਾਨੂੰ ਦਿਖਾਣਾ ਜੀ, ਇਹ ਮੇਰਾ ਸਾਰਾ ਆ ਗਿਆ। ਹੁਣ ਪਹਿਲਾਂ ਤੁਹਾਨੂੰ ਦਿਖਾਇਆ ਸੀ ਪਿੰਨ ਲੋਡਡ, ਹੁਣ ਆ ਗਿਆ ਸਾਰਾ ਮੇਰਾ ਡੰਬਲ ਵਾਲਾ ਤੇ ਪਲੇਟਾਂ ਵਾਲਾ ਏਰੀਆ।
ਜੀ। ਜੋ ਪਹਿਲਾਂ ਜਿਮ ਚੱਲਦੇ ਸੀ।
ਜੋ ਉਹਨਾਂ 'ਚ ਫਰਕ ਹੈ ਜੀ, ਹੁਣ ਜਿਹੜੇ ਪਹਿਲਾਂ ਜਿਮ ਚੱਲਦੇ ਸੀਗੇ, ਉਹਨਾਂ 'ਚ ਜਿਹੜੇ ਬੈਂਚ ਸੀਗੇ ਉਹ ਪਤਲੇ ਹੁੰਦੇ ਸੀਗੇ।
ਜੀ। ਜੀ।
ਉਹਦੇ ਵਿੱਚ ਕੀ ਕਰਦਾ ਸੀ, ਜਦੋਂ ਬੰਦਾ weight ਵੱਧ ਚੱਕਦਾ ਸੀਗਾ ਤੇ ਉਹ ਜੇ ਥੋੜਾ ਜਿਹਾ ਡੋਲਾ ਖਾਂਦਾ ਸੀ ਤੇ ਬੰਦਾ ਡਿੱਗ ਜਾਂਦਾ ਸੀਗਾ।
ਜੀ। ਜੀ।
ਠੀਕ ਹੈ। ਉਸ ਤੋਂ ਬਾਅਦ ਜਿੰਨੇ ਆਪਣੇ ਸਾਰੇ ਨੈਸ਼ਨਲ ਇੰਟਰਨੈਸ਼ਨਲ ਜਿੰਨੇ ਐਥਲੀਟਸ ਹੈ, ਉਹਨਾਂ ਸਾਰਿਆਂ ਦੀ ਅਸੀਂ ਫੋਟੋਜ਼ ਲਾਈ ਹੈ, ਤਾਂ ਕਿ ਜਿੰਨੇ ਆਪਣੇ ਨੌਜਵਾਨ ਪੀੜ੍ਹੀ ਹੈ ਉਹ ਇਹਨਾਂ ਨੂੰ ਦੇਖ ਕੇ ਪ੍ਰੇਰਿਤ ਜ਼ਰੂਰ ਹੋਵੇਗੀ ਵੀ ਠੀਕ ਹੈ।
ਜੀ।
ਘੁੰਮਣ ਸਾਹਿਬ ਦੀ ਵੀ ਅਸੀਂ ਫੋਟੋ ਲਾਈ ਹੈ, ਜਦੋਂ ਅਸੀਂ ਬਣਾ ਰਹੇ ਸੀਗੇ ਕਿ ਉਦੋਂ ਚਲੋ ਸੀਗੇ, ਤੇ ਚਲੋ ਇਹ ਵੀ ਉਹਨਾਂ ਦੀ ਯਾਦ ਚ ਹੈ ਕਿ ਵੀ ਠੀਕ ਹੈ ਕਿ ਸਾਡੇ ਕੋ ਫਿਟਨੈਸ ਦੇ ਗੁਰੂ ਸੀਗੇ, ਕਿ ਜਿਹਨੇ ਮਤਲਬ ਕਿ ਇੱਕ ਲੋਕਾਂ ਨੂੰ ਦਿਖਾਇਆ ਹੈ ਕਿ ਵੀ ਆਮ ਘਰਾਂ ਦਾ ਬੱਚਾ ਵੀ ਇਹਨਾਂ ਸਭ ਕੁਝ ਕਰ ਸਕਦਾ ਹੈ।
ਮੈਂ ਯਾਰ ਮੈਂ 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 ਕਹਿਣ ਲੱਗਿਆ ਸੀ ਯਾਰ, ਮੈਂ ਕਹਿਣ ਲੱਗਿਆ ਸੀ ਯਾਰ। ਹਾਂ ਹਾਂ ਹਾਂ। ਮੈਂ ਮੈਂ ਤੁਹਾਨੂੰ ਕਹਿਣ ਲੱਗਿਆ ਸੀ ਯਾਰ ਵੀ ਆਪਣੇ ਘੁੰਮਣ ਦੀ ਫੋਟੋ ਮੈਨੂੰ ਦਿਸ ਨਹੀਂ ਰਹੀ, ਤਾਂ ਉੱਥੇ ਕੁਦਰਤੀ ਤੁਸੀਂ ਉਹਦੀ ਗੱਲ ਕਰ ਲਈ। ਇੱਕ ਮੈਨੂੰ ਇਹ ਦੱਸੋ, ਲੇਡੀਜ਼ ਵੀ ਆ ਸਕਦੀਆਂ ਇੱਥੇ?
ਬਿਲਕੁਲ, ਲੇਡੀਜ਼ ਵੀ ਆ ਸਕਦੀਆਂ ਜੀ। ਸਾਡਾ ਅਲੱਗ ਲੇਡੀਜ਼ ਦਾ ਟਾਈਮ ਵੀ ਹੈਗਾ ਜੀ ਇਹਦੇ ਵਿੱਚ।
ਜੈਂਟਸ?
ਅਸੀਂ ਸਵੇਰੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਪ੍ਰੋਪਰ ਇੱਕ ਲੇਡੀਜ਼ ਦਾ ਟਾਈਮ ਰੱਖਿਆ।
ਜੀ। ਜੀ ਜੈਨ ਸਾਹਿਬ, ਬਜ਼ੁਰਗਾਂ ਲਈ ਵੀ ਕੋਈ ਧਿਆਨ ਰੱਖਿਆ? ਕੋਈ ਬਜ਼ੁਰਗਾਂ ਲਈ ਵੀ ਕੋਈ ਜਿੰਮ ਹੁੰਦਾ?
ਬਿਲਕੁਲ, ਬਜ਼ੁਰਗਾਂ ਲਈ ਵੀ ਜਿਮ ਹੁੰਦਾ। ਜਿਹੜਾ ਮੇਰਾ ਭਾਜੀ ਅਸਲ 'ਚ ਮੈਂ ਬੇਨਤੀ ਕਰਦਾ ਕਿ ਜਿਹੜਾ ਅਸੀਂ ਇਹ ਸਭ ਕੁਝ ਬਣਾਇਆ ਨਾ, ਜਿਮ ਨਹੀਂਗਾ, ਇਹ ਫਿਟਨੈਸ ਕਲੱਬ ਹੈ।
ਤਾਂ ਉਹਦੇ ਲਈ ਧਿਆਨ ਰੱਖਿਆ ਤੁਸੀਂ? ਜੀ। ਜੀ।
ਫਿਟਨੈਸ ਕਲੱਬ ਕੀ ਹੋਇਆ ਕਿ ਵੀ ਇਹ ਹਰ ਇੱਕ ਏਜ ਨੂੰ ਕਵਰ ਕਰਦਾ।
ਜੀ।
ਹੁਣ ਅਸੀਂ ਇਹ ਐਰੋਬਿਕਸ ਏਰੀਆ ਬਣਾਇਆ।
ਜੀ।
ਅੱਜ ਮੇਰਾ ਪਹਿਲਾ ਦਿਨ ਸੀਗਾ ਜੀ, ਮੇਰੇ ਕੋਲ ਸ਼ਹਿਰ ਦੀਆਂ ਮੇਨ ਹਸਤੀਆਂ ਆਈਆਂ।
ਜੀ।
ਠੀਕ ਹੈ, ਉਹਨਾਂ ਵਿੱਚੋਂ ਇੱਕ ਮੇਰੇ ਕੋਲ ਮਤਲਬ ਕਿ ਮੈਂ ਜਿਹੜੇ ਜਿਮ ਜਾਂ ਫਿਟਨੈਸ ਕਲੱਬ ਚ ਆ ਗਏ, ਮੈਂ ਉਹਨਾਂ ਨੂੰ ਬਜ਼ੁਰਗ ਜੋੜਾ ਨਹੀਂ ਬੋਲੂੰਗਾ, ਮੈਂ ਉਹਨਾਂ ਨੂੰ ਨੌਜਵਾਨ ਜੋੜਾ ਬੋਲੂੰਗਾ, ਕਿਉਂਕਿ ਅੱਜ ਕੱਲ੍ਹ ਆਪਣੀ ਨੌਜਵਾਨ ਪੀੜ੍ਹੀ ਆਉਂਦੀ ਨਹੀਂ ਗੀ ਇੰਨਾ।
ਹੂੰ।
ਉਹ ਅੰਕਲ ਸੀਗੇ ਜੀ ਤਕਰੀਬਨ ਸਤਾਹਠ ਅਠਾਹਠ ਸਾਲ ਦੇ, ਉਹਨਾਂ ਦੇ ਵਾਈਫ ਉਹਨਾਂ ਦੇ ਵਾਈਫ ਸੀਗੇ ਪੈਂਹਠ ਸਾਲ ਦੇ।
ਵੱਡੀ ਉਮਰ ਦੇ ਨੌਜਵਾਨ। ਜੀ।
ਉਹਨਾਂ ਦੋਨਾਂ ਨੇ ਇੱਥੇ ਇੱਕ ਘੰਟਾ ਵਧੀਆ ਤਰੀਕੇ ਨਾਲ ਯੋਗਾ ਇੰਜੋਏ ਕੀਤਾ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਬਾਹਰ ਐਰੋਬਿਕਸ ਕੀਤੀ, ਉਸ ਤੋਂ ਬਾਅਦ ਬਾਹਰ ਉਹਨਾਂ ਨੇ ਟ੍ਰੈਡਮਿਲ ਚਲਾਇਆ।
ਜੀ।
ਫਿਰ ਉਸ ਤੋਂ ਬਾਅਦ ਉਹਨਾਂ ਨੂੰ ਚੰਗੇ ਤਰੀਕੇ ਨਾਲ ਰਿਲੈਕਸ ਕਰਾ ਕੇ, ਕਾਫੀ ਅਸੀਂ ਪਿਲਾ ਕੇ, ਉਹ ਆਪਣੇ ਆਰਾਮ ਨਾਲ ਖੁਸ਼ ਹੋ ਕੇ ਘਰੇ ਗਏ ਤੇ ਇੱਕ ਸਾਲ ਦੀ ਨਾਲ ਦੇ ਨਾਲ ਮੈਂਬਰਸ਼ਿਪ ਲੈ ਕੇ ਗਏ।
ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਕੀ ਕਰਨਾ ਪੈਂਦਾ ਮੈਂਬਰਸ਼ਿਪ ਵਾਸਤੇ, ਕੀ ਕਰਨਾ ਪੈਂਦਾ?
ਭਾਜੀ ਦੇਖੋ, ਅਸੀਂ ਨਾ ਅਲੱਗ-ਅਲੱਗ ਸਾਰੇ ਪੈਕਸ ਬਣਾਏ ਆ।
ਹਾਂਜੀ।
ਕਿ ਜਿਵੇਂ ਜਿਹੜੇ ਸਟੂਡੈਂਟਸ ਹੈ, ਅਸੀਂ ਜੇ ਮੈਂ ਇੰਨਾ ਪ੍ਰੀਮੀਅਮ ਜਿਮ ਬਣਾਇਆ, ਮੇਰਾ ਸਭ ਤੋਂ ਪਹਿਲਾ ਜਿਹੜਾ ਮਿਸ਼ਨ ਹੈ ਉਹ ਸਾਰਿਆਂ ਨੂੰ ਫਿਟ ਰੱਖਣ ਦਾ।
ਹਾਂਜੀ ਜੀ ਜੀ
ਜਿਹੜੇ ਸਟੂਡੈਂਟਸ ਹੈਗੇ ਆ, ਅਸੀਂ ਉਹਨਾਂ ਲਈ ਅਲੱਗ ਪੈਕ ਰੱਖਿਆ, ਠੀਕ ਹੈ।
ਜੀ
ਜਿਹੜੇ ਕਪਲਸ ਹੈਗੇ ਆ, ਜਿਹੜੇ ਮੀਆਂ ਬੀਵੀ ਇਕੱਠੇ ਆਉਂਦੇ ਆ, ਉਹਨਾਂ ਲਈ ਅਲੱਗ ਪੈਕ ਹੈਗੇ ਆ, ਠੀਕ ਹੈ।
ਜੀ ਜੀ
ਜਿਹੜੇ ਫੈਮਿਲੀ ਦੇ ਵਿੱਚ ਹੈ, ਮੀਆਂ ਬੀਵੀ ਉਹਨਾਂ ਦਾ ਇੱਕ ਬੱਚਾ, ਤਿੰਨ ਜਣੇ ਦਾ ਅਲੱਗ ਪੈਕ ਹੈ। ਮੀਆਂ ਬੀਵੀ ਉਹਨਾਂ ਦੇ ਦੋ ਬੱਚੇ, ਉਹਨਾਂ ਦਾ ਅਲੱਗ ਪੈਕ ਹੈ। ਜਿਹੜੇ ਬਜ਼ੁਰਗ ਨੇ, ਜਿਹੜੇ ਯੋਗਾ ਕਰਨਾ ਚਾਹੁੰਦੇ ਆ, ਉਹਨਾਂ ਦਾ ਬਿਲਕੁਲ ਨੋਮੀਨਲ ਅਸੀਂ ਫੀਸ ਰੱਖ ਰਹੇ ਹਾਂ।
ਜੀ।
ਉਹ ਅਸੀਂ ਅਗਲੇ ਮਹੀਨੇ ਤੋਂ ਸਟਾਰਟ ਕਰ ਰਹੇ ਹਾਂ। ਤਕਰੀਬਨ ਮਤਲਬ ਕਿ ਮੈਨੂੰ ਉਹਨਾਂ ਦਾ ਆਸ਼ੀਰਵਾਦ ਹੀ ਚਾਹੀਦਾ, ਉਹ ਜਿੰਨੀ ਮਰਜ਼ੀ ਸੇਵਾ ਦੇ ਦੇਣ, ਕੋਈ ਉਹਨਾਂ ਤੋਂ ਅਸੀਂ ਕੁਝ ਪੈਸੇ ਨਹੀਂ ਮੰਗ ਰਹੇ।
ਹੂੰ ਕਿਆ ਬਾਤ ਹੈ, ਕਿਆ ਉਹ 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 ਜਿਹੜੀ ਜਿਹੜੀ ਜੈਨ ਸਾਹਿਬ ਹੋਣਾ ਵਾਲੀ ਹੈਗੀ ਇੱਕ ਸੋਚ ਆ, ਉਹਨੂੰ ਨਾਲ ਕੈਰੀ ਰੱਖਾਂਗੇ ਅਸੀਂ।
ਬਿਲਕੁਲ।
ਹਾਂਜੀ, ਉਹ ਉਹਨੂੰ ਉਹਨੂੰ ਅਸੀਂ ਨਾਲ ਦੀ ਨਾਲ ਉਹ ਚੱਲਦੀ ਰਹੂਗੀ।
ਇਹ ਭਾਜੀ ਜਿੰਨੀਆਂ ਇਹ ਮਸ਼ੀਨ ਜਿਹੜੀਆਂ ਹਾਂ ਹੈਗੀਆਂ ਐਕਸੈਸਰੀਜ਼, ਇਹ ਸਾਰੀਆਂ ਆਪਣੀਆਂ ਪੇਡ ਦੀਆਂ, ਕਿ ਆਪਾਂ ਫਿਟ ਕਿਵੇਂ ਰਹਿਣਾ।
ਜੀ ਜੀ
ਸਾਰੇ ਮੇਰੇ ਕੋਲ ਮੈਟਸ ਹੈਗੇ ਆ, ਠੀਕ ਹੈ। ਇਸ 'ਚ ਅਲੱਗ ਸਪੀਕਰ ਸਿਸਟਮ ਹੈਗਾ ਕਿ ਤਾਂ ਕਿ ਜਿਹੜੇ ਲੋਕਾਂ ਨੇ ਇੱਥੇ ਇੰਜੋਏ ਕਰਨਾ ਉਹ ਵੱਖਰੇ ਤਰੀਕੇ ਨਾਲ ਕਰ ਸਕਣ।
ਜੀ
ਹੁਣ ਅਸੀਂ ਲੋਕਾਂ ਨੂੰ ਇਕੱਲੇ ਏਸੀ ਦੇ ਵਿੱਚ ਜਾਂ ਬੰਦ ਕਮਰਿਆਂ ਦੇ ਵਿੱਚ ਨਹੀਂ, ਅਸੀਂ ਬਾਹਰ ਦੀ ਸੁਵਿਧਾ ਵੀ ਰੱਖੀ ਆ, ਦਿਖਾਉਂਦੇ ਤੁਹਾਨੂੰ।
ਜੀ ਜੀ। ਅੱਛਾ, ਆਹ ਵਿਹੜਾ ਆ ਗਿਆ।
ਇਹਦੇ ਵਿੱਚ ਜੀ ਅਸੀਂ ਆਰਟੀਫਿਸ਼ੀਅਲ ਗਰਾਸ ਲਾ ਕੇ ਜਦੋਂ ਸਵੇਰੇ ਮੌਸਮ ਚੰਗਾ ਹੋਵੇ ਤੇ ਸਵੇਰੇ ਅਸੀਂ ਇੱਥੇ ਯੋਗਾ ਕਰਾ ਸਕਦੇ ਹਾਂ, ਅਸੀਂ ਇੱਥੇ ਐਰੋਬਿਕਸ ਕਲਾਸਿਸ ਲਾ ਸਕਦੇ ਹਾਂ।
ਜੀ ਜੀ ਹੂੰ ਜੀ।
ਇੱਥੇ ਅਸੀਂ ਬਾਹਰ ਜਿਹੜੀਆਂ ਐਕਸਰਸਾਈਜ਼ਾਂ ਹੋਣ ਵਾਲੀਆਂ, ਜਿਵੇਂ ਡੰਡ ਹੋ ਗਏ, ਠੀਕ ਹੈ।
ਮੀਂਹ ਮੂੰਹ ਪਈ ਜਾਂਦਾ, ਉਧਰੋਂ ਮੀਂਹ ਪਈ ਜਾਂਦਾ, ਉਧਰੋਂ ਇੱਥੇ ਆਪਾਂ ਕੋਈ ਐਕਸਰਸਾਈਜ਼ ਕਰ ਸਕਦੇ ਮੀਂਹ ਪੈਂਦੇ 'ਚ।
ਹਾਂਜੀ, ਉਹ ਕਲਾਇੰਟਸ ਉੱਤੇ ਹੈ ਜੀ, ਅਸੀਂ ਤਾਂ ਹਰ ਇੱਕ ਜਗ੍ਹਾ ਰੈਡੀ ਹਾਂ। ਅਸੀਂ ਤਾਂ ਜਿਹੜੇ ਹਿਸਾਬ ਨਾਲ ਸਾਰੀ ਬਿਲਡਿੰਗ ਬਣਾਈ ਹੈ, ਜੋ ਅਸੀਂ ਫਿਟਨੈਸ ਕਲੱਬ ਬਣਾਇਆ, ਭਾਵੇਂ ਤੂਫਾਨ ਆਂਦਾ ਹੋਵੇ ਅਸੀਂ ਫਿਟਨੈਸ ਨਹੀਂ ਰੋਕਾਂਗੇ।
ਜੀ
ਅੱਛਾ, ਫਿਰ ਅਸੀਂ ਹਫਤੇ ਦੇ ਸੱਤੇ ਦੇ ਸੱਤੇ ਦਿਨ ਅਸੀਂ ਓਪਨ ਹੈ, ਸੰਡੇ ਨੂੰ ਵੀ ਅਸੀਂ ਓਪਨ ਹੈ।
ਠੀਕ ਜੀ, ਕਿਉਂਕਿ ਸੰਡੇ ਵਾਲੇ ਦਿਨ ਤਾਂ ਬੰਦਾ ਕੰਮ ਤੋਂ ਛੁੱਟੀ ਕਰਦਾ, ਇੱਥੇ ਤਾਂ ਆਉਣਾ ਜ਼ਰੂਰੀ ਹੈ ਫਿਰ ਉਸ ਦਿਨ।
ਭਾਜੀ ਯੂਜੂਲੀ ਕੀ ਹੈ ਜੀ, ਜਿਹੜੇ ਬੰਦੇ ਜੌਬ ਕਰਦੇ ਆ ਉਹਨਾਂ ਕੋਲ ਵੀਕਐਂਡ ਹੀ ਹੁੰਦੇ ਆ, ਸ਼ਨੀਵਾਰ ਐਤਵਾਰ ਹੀ ਹੁੰਦਾ, ਤੇ ਅਸੀਂ ਉਹਨਾਂ ਨੂੰ ਵੀ ਧਿਆਨ 'ਚ ਰੱਖਿਆ, ਪ੍ਰਾਇੋਰਟੀ ਉਹਨਾਂ ਨੂੰ ਵੀ ਦਿੱਤੀ ਹੈ ਕਿ ਵੀ
ਜੀ ਹੂੰ ਜ਼ਰੂਰੀ ਉਹਨਾਂ ਦਾ ਜ਼ਿਆਦਾ, ਉਹਨਾਂ ਦੇ ਸਿਰ ਤੇ ਸ਼ਹਿਰ ਚੱਲਦੇ ਆ, ਉਹੀ ਲੋਕ ਸ਼ਹਿਰ ਚਲਾਉਣ ਵਾਲੇ ਲੋਕ ਆ।
ਬਿਲਕੁਲ। ਬਾਕੀ ਸਾਰਾ ਦਿਨ ਜਦੋਂ ਆਪਾਂ ਕੰਪਿਊਟਰ ਤੇ ਬਹਿੰਦੇ ਆ ਜਾਂ ਮਤਲਬ ਕਿ ਮੋਬਾਈਲਾਂ ਤੇ ਬਹਿੰਦੇ ਆ, ਤੇ ਬੰਦਾ ਆਪਣੇ ਆਪ ਨੂੰ ਰਿਲੈਕਸ ਕਰਨ ਲਈ ਉਹਨੂੰ ਕੋਈ ਨਾ ਕੋਈ ਜਗ੍ਹਾ ਚਾਹੀਦੀ ਹੈ ਜਿੱਥੇ ਉਹ ਨੇਚਰ ਨਾਲ ਮਿਲ ਸਕੇ ਜਾਂ ਆਪਣਾ ਸਰੀਰ ਬਣਾ ਸਕੇ।
ਰਾਤ ਨੂੰ ਕਿੰਨਾ ਟਾਈਮ ਰਹੂਗਾ? ਕਿਉਂਕਿ ਬਹੁਤ ਸਾਰੇ ਅਫੀਸਰ ਬੰਦੇ ਆ ਜਿਨ੍ਹਾਂ ਦੀ ਡਿਊਟੀ ਬਹੁਤ ਲੇਟ ਆਫ ਹੁੰਦੀ ਆ, ਬਹੁਤ ਸਾਰੇ ਹੋਰ ਡਿਊਟੀ ਵਾਲੇ ਲੋਕ ਆ ਜਿਹੜੇ ਆਫ ਉਹਨਾਂ ਨੂੰ ਬਹੁਤ ਲੇਟ ਮਿਲਦਾ।
ਭਾਜੀ ਅਸੀਂ ਸਵੇਰੇ ਸਵਾ ਪੰਜ ਵਜੇ ਓਪਨ ਹੋ ਰਹੇ ਹਾਂ, ਸਵਾ ਪੰਜ ਵਜੇ ਓਪਨ ਕਰਕੇ ਅਸੀਂ ਰਾਤ ਦੇ ਸਾਢੇ ਨੌ ਵਜੇ ਤੱਕ ਇੱਥੇ ਹੈਗੇ ਹਾਂ, ਕਿ ਤਾਂ ਕਿ ਹਰ ਇੱਕ ਕੋਈ ਆਲੀ ਸੁਵਿਧਾ ਨੂੰ ਉਪਲਬਧ ਕਰ ਸਕੇ।
ਜੀ ਜੀ ਜੀ। ਜੈਨ ਸਾਹਿਬ, ਬਹੁਤ ਚੰਗਾ ਲੱਗਿਆ, ਬੜਾ ਆਨੰਦ ਆਇਆ, ਬੜਾ ਆਨੰਦ ਆਇਆ।
ਨਹੀਂ, ਧੰਨਵਾਦ। ਆ ਜਾਓ, ਹਲੇ ਮੈਂ ਤੁਹਾਨੂੰ ਬਾਹਰ ਕੈਫੇ ਦਿਖਾਣਾ।
ਚਲੋ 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 ਚਲੋ। ਕਵਰ ਕਾਹਤੋਂ ਕੀਤਾ ਇਹਨੂੰ? ਇਹਨੂੰ ਕਵਰ
ਕਵਰ ਭਾਜੀ ਇਹਨੂੰ ਇਸ ਕਰਕੇ ਕੀਤਾ ਹੈ ਕਿ ਜਦੋਂ ਬੰਦਾ ਅੰਦਰ ਸਾਈਕਲ ਕਰ ਰਿਹਾ ਉਹਨੂੰ ਬਾਹਰ ਵਾਲਾ ਮਿਊਜ਼ਿਕ ਜ਼ਿਆਦਾ ਨਹੀਂ ਚਾਹੀਦਾ, ਇੱਥੇ ਸਾਡਾ ਟੀਵੀ ਲੱਗਿਆ, ਟੀਵੀ ਨੂੰ ਦੇਖ ਕੇ ਆਪਣਾ ਆਰਾਮ ਨਾਲ ਬੰਦਾ, ਜਿਹੜੇ ਸਾਡੇ ਇੱਥੇ ਸੈਸ਼ਨਸ ਚੱਲਦੇ ਆ, ਉਹਨਾਂ ਨੂੰ ਦੇਖ ਕੇ ਬੰਦਾ ਆਰਾਮ ਨਾਲ ਇੱਥੇ ਸਾਈਕਲ ਆਪਣਾ ਕਰ ਸਕਦਾ।
ਜੀ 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 ਜੀ
ਜ਼ਰੂਰੀ ਨਹੀਂ ਗਾ ਕਿ ਵੀ ਠੀਕ ਹੈ ਅਸੀਂ ਜਿਹੜਾ ਬਾਹਰ ਉੱਚੀ ਉੱਚੀ ਮਿਊਜ਼ਿਕ ਚੱਲ ਰਿਹਾ। ਪਹਿਲੀ ਗੱਲ, ਅਸੀਂ ਇਹਨੂੰ ਨਾ ਇੱਕ ਐਨਵਾਇਰਮੈਂਟਲ ਫ੍ਰੀ ਬਣਾਇਆ, ਕਿ ਲਵਿੰਗ ਐਨਵਾਇਰਮੈਂਟਲ ਵਾਲਾ ਬਣਾਇਆ, ਕਿ ਅਸੀਂ ਇੱਥੇ ਹਲਕੇ ਹਲਕੇ ਗਾਣੇ ਛੱਡਦੇ ਹਾਂ, ਕੋਈ ਉੱਚੀ ਧੂਮ ਧੜਾਕ ਵਾਲਾ ਗਾਣਾ ਨਹੀਂ ਗਾ ਕਿ ਐਵੇਂ ਦਿਲ ਦੀਆਂ ਧੜਕਣਾਂ ਹੀ ਬਾਹਰ ਆਈ ਜਾਣ।
ਜੀ
ਕਿ ਅਸੀਂ ਜਦੋਂ ਹਰ ਇੱਕ ਏਜ ਨੂੰ ਕਵਰ ਕਰ ਰਹੇ ਹਾਂ, ਇਹਦਾ ਮਤਲਬ ਅਸੀਂ ਹਰ ਇੱਕ ਏਜ ਨੂੰ ਕਵਰ ਕਰ ਰਹੇ ਹਾਂ।
ਹੂੰ ਜੀ
ਹਲਕਾ ਹਲਕਾ ਮਿਊਜ਼ਿਕ ਹੈ, ਹਰ ਇੱਕ ਜਗ੍ਹਾ ਇੰਟੀਰੀਅਰ ਵਧੀਆ ਅਸੀਂ ਰੱਖਿਆ, ਤਾਂ ਕਿ ਜਿਹੜਾ ਬੰਦਾ ਜਦੋਂ ਆਪਣਾ ਸਾਰੇ ਦਿਨ ਦੇ ਕੰਮਕਾਰ ਤੋਂ ਪਾਸੇ ਹੋ ਕੇ ਜਦੋਂ ਇੱਥੇ ਆਵੇ, ਉਹਨੂੰ ਇੱਥੇ ਆ ਕੇ ਇੱਕ ਵਧੀਆ ਰਿਲੈਕਸ ਵਾਲੀ ਫੀਲ ਆਵੇ ਕਿ ਵੀ ਹਾਂ ਕਿ ਹੁਣ ਮੈਂ ਇੱਥੇ ਆ ਕੇ ਫੀ ਫ੍ਰੀ ਹਾਂ ਤੇ ਮੈਂ ਆਪਣੀ ਐਕਸਰਸਾਈਜ਼ ਲਾ ਸਕਦਾ।
ਜੀ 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 ਜੀ।
ਬਾਹਰ ਆ ਜਾਓ ਜੀ ਬਾਹਰ।
ਜੇ ਬਾਹਰ ਨਿਕਲਣ ਲਈ ਇਹ ਤੋਂ ਅੱਗੇ ਲੈਣੀ ਪੈਣੀ ਆ ਬਾਹਰ ਨਿਕਲਣ ਵਾਸਤੇ ਫਿਰ।
ਬਿਲਕੁਲ
ਜੈਨ ਸਾਹਿਬ, ਜਿਹੜਾ ਆਪਣੇ ਕੋਲੇ ਮਤਲਬ ਮੈਂਬਰਸ਼ਿਪ ਲਈ ਜਾਊਗਾ ਕੋਈ ਵੀ ਬੰਦਾ, ਉਹ ਉਹ ਨਾਲ ਦੀ ਨਾਲ ਉਹਦੀ ਏ ਆਈ ਦੇ ਵਿੱਚ ਇੰਪਰੂਵਡ ਹੋਈ ਜਾਊਗਾ।
ਜੀ, ਬਿਲਕੁਲ।
ਤੇ ਇੱਥੇ ਆਹ ਤਾਂ ਆ ਗਿਆ ਤੁਹਾਡਾ, ਇਹ ਆਪਣੇ ਸਟਾਫ ਦਾ ਆ ਗਿਆ ਏਰੀਆ ਆਹ?
ਨਹੀਂ ਭਾਜੀ, ਇਹ ਅਸੀਂ ਬੇਸਿਕਲੀ ਅਸੀਂ ਕੈਫੇ ਬਣਾਇਆ ਕਿ ਅਸੀਂ ਇਹ ਆਮ ਲੋਕਾਂ ਲਈ ਵੀ ਰੱਖਿਆ ਕਿ ਵੀ ਜੇ ਕਿਸੇ ਨੇ ਇਕੱਲਾ ਕੈਫੇ ਇੰਜੋਏ ਕਰਨਾ, ਉਹ ਇੱਥੇ ਆਪਣਾ ਆਰਾਮ ਨਾਲ ਆ ਕੇ ਬੈਠ ਸਕਦਾ।
ਜੀ ਜੀ
ਸਾਡੇ ਕੋਲ ਸਿਟਿੰਗ ਜਗ੍ਹਾ ਹੈਗੀ ਹੈ ਕਿ ਆਰਾਮ ਨਾਲ ਬੰਦਾ ਇੱਥੇ ਬੈਠੇ, ਕਾਫੀ ਵਗੈਰਾ ਪੀਵੇ।
ਹੂੰ ਜੀ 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 ਜੀ
ਜਿਹੜੇ ਮੇਰੇ ਕੋਲ ਸ਼ੈਫ ਹੈ, ਉਹ ਵੱਡੀ ਵੱਡੀ ਐਮ ਐਨ ਸੀਜ਼ ਕੰਪਨੀ 'ਚ ਕੰਮ ਕਰਕੇ ਮੇਰੇ ਪਿਆਰ ਕਰਕੇ ਮੇਰੇ ਨਾਲ ਆਏ ਹੈ।
ਹਾਂ, ਜਾਂ ਕਈ ਵਾਰੀ ਕਿਸੇ ਬੰਦੇ ਦੀ ਮੈਂਬਰਸ਼ਿਪ ਲਈ ਹੋਈ ਆ, ਉਹਦੇ ਨਾਲ ਇੱਕ ਸੱਜਣ ਆਇਆ ਹੋਇਆ, ਉਹ ਇੱਥੇ ਦਸ ਮਿੰਟ ਇੱਥੇ ਬੈਠ ਸਕਦਾ।
ਨਹੀਂ, ਅਸੀਂ ਮਤਲਬ ਕਿ ਜਿਹੜਾ ਕੈਫੇ ਰੱਖਿਆ, ਇਹ ਆਮ ਲੋਕਾਂ ਲਈ ਵੀ ਰੱਖਿਆ ਕਿ ਜਿਹੜਾ ਸਾਡਾ ਮੈਂਬਰ ਨਹੀਂਗਾ, ਜ਼ਰੂਰੀ ਨਹੀਂਗਾ ਕਿ ਉਹ ਨਹੀਂ ਆ ਸਕਦਾ।
ਜੀ ਜੀ
ਕੋਈ ਵੀ ਮੋਗਾ ਦਾ ਸ਼ਹਿਰ ਨਿਵਾਸੀ, ਹਲਕਾ ਨਿਵਾਸੀ ਜਾਂ ਪੰਜਾਬ ਦਾ ਨਿਵਾਸੀ ਕਿੱਥੋਂ ਵੀ ਆ ਕੇ ਜੇ ਉਹਦਾ ਮਨ ਹੈਗਾ ਇੱਥੇ ਕੌਫੀ ਪੀਣ ਦਾ, ਉਹ ਇੱਥੇ ਆ ਕੇ ਆਰਾਮ ਨਾਲ ਕੌਫੀ ਪੀ ਸਕਦਾ।
ਹੂੰ ਜੀ ਵਾਹ, ਬਹੁਤ ਚੰਗਾ ਮਾਹੌਲ ਆ। ਮੈਂ ਸੱਚੀ ਜੈਨ ਸਾਹਿਬ, ਮਤਲਬ ਮੈਂ ਆਈ ਨਹੀਂ ਕਹਿੰਦਾ ਕਿ ਮੈਂ ਦੁਆ ਕਰਦਾ, ਮੈਨੂੰ ਯਕੀਨ ਆ। ਦੁਆ ਤਾਂ ਉਹ ਹੁੰਦਾ ਨਾ ਕਿ ਉਦੋਂ ਕਰਦੇ ਹੁੰਦੇ ਆਪਾਂ ਕਿ ਜਦੋਂ ਲੱਗਦਾ ਹੁੰਦਾ ਕਿ ਸ਼ਾਇਦ ਨਾ ਹੋ ਸਕਦਾ ਹੋਵੇ ਤੇ ਪਰਮਾਤਮਾ ਕਰ ਦੇਵੇ, ਪਰ ਮੈਨੂੰ ਲੱਗਦਾ ਕਿ ਸੱਚੀ ਇਹ ਐਵੇਂ ਹੀ ਹੋਣਾ ਕਿ ਐਸ ਜਿਮ ਲਈ ਅੱਜ ਤੋਂ ਦਸ ਪੰਦਰਾਂ ਸਾਲ ਬਾਅਦ ਜਦੋਂ ਕੋਈ ਕੋਈ ਐਥਲੀਟ, ਕੋਈ ਵੱਡਾ ਪਲੇਅਰ ਇੰਟਰਵਿਊ ਦੇ ਰਿਹਾ ਹੋਊਗਾ ਤੇ ਉਹ ਇਸ ਜਿਮ ਦਾ ਨਾਂ ਲੈ ਰਿਹਾ ਹੋਊਗਾ ਵੀ ਜੈਨ ਸਾਹਿਬ ਦੀ ਜਿਮ ਚਲੇ ਜਾਣਾ, ਉੱਥੇ ਬਹੁਤ ਜ਼ਿਆਦਾ ਫਾਇਦਾ ਮਿਲਿਆ, ਉੱਥੇ ਸਮਾਨ ਇੰਸਟਰੂਮੈਂਟ ਇੰਨੇ ਵਧੀਆ ਸੀਗੇ, ਵਧੀਆ ਐਕਸਰਸਾਈਜ਼ ਕਰ ਪਾਏ, ਵਧੀਆ ਮਾਹੌਲ ਮਿਲ ਪਾਇਆ, ਵਧੀਆ ਫਿਟਨੈਸ ਮਿਲ ਪਾਈ।
ਬਿਲਕੁਲ।
ਇਹ ਮਤਲਬ ਅੱਜ ਤੋਂ ਦਸ ਸਾਲ ਨੂੰ ਤੁਸੀਂ ਦੇਖੋ ਕਿ ਇਹਨੂੰ ਵੱਡੇ ਚੈਨਲ ਤੇ ਕਿਸੇ ਇੰਟਰਵਿਊ ਹੁੰਦਾ ਦੇਖੋਗੇ ਤੁਸੀਂ।
ਨਹੀਂ ਭਾਜੀ, ਮੈਂ ਮੈਂ ਮਤਲਬ ਕਿ ਪਰਮਾਤਮਾ ਤੋਂ ਡਰ ਕੇ ਵਾਲੀ ਗੱਲ ਬੋਲਦਾ ਕਿ ਦਸ ਸਾਲ ਬਹੁਤ ਲੰਬਾ ਸਮਾਂ ਹੈ।
ਜੀ ਜੀ
ਜੋ ਅੱਜ ਸਾਡਾ ਪਹਿਲਾ ਦਿਨ ਸੀਗਾ ਤੇ ਜੋ ਮੈਂ ਯੂਥ ਦੇ ਵਿੱਚ ਕਿਉਰਿਓਸਿਟੀ ਦੇਖੀ, ਜੋ ਉਹਨਾਂ 'ਚ ਮਤਲਬ ਕਿ ਖੁਸ਼ੀ ਦੇਖੀ ਕਿ ਵੀ ਹਾਂ ਮੋਗਾ ਦੇ ਵਿੱਚ ਕੋਈ ਵਧੀਆ ਚੀਜ਼ ਆਈ ਹੈ ਤੇ ਅਸੀਂ ਇਹਨੂੰ ਅਡਾਪਟ ਕਰਨਾ।
ਜੀ ਜੀ ਜੀ
ਸਾਡੇ ਕੋਲ ਮਤਲਬ ਕਿ ਪਹਿਲੇ ਦਿਨ ਦੇ ਵਿੱਚ ਹੀ ਮਤਲਬ ਕਿ ਇੱਕ ਸੌ ਅੱਸੀ ਤੋਂ ਉੱਤੇ ਸਾਡੇ ਕੋਲ ਮੈਂਬਰਸ਼ਿਪਸ ਆਈਆਂ।
ਵਾਹ ਵਾਹ ਵਾਹ।
ਅੱਜ ਸਾਡਾ ਪਹਿਲਾ ਦਿਨ ਹੈ, ਤੇ ਪਰਮਾਤਮਾ ਹੀ ਮਿਹਰ ਭਰਿਆ ਹੱਥ ਰੱਖੇ, ਸਾਨੂੰ ਸੇਵਾ ਕਰਨ ਦਾ ਮੌਕਾ ਦਿੰਦਾ ਰਵੇ ਤੇ ਅਸੀਂ ਇਸੇ ਤਰੀਕੇ ਨਾਲ ਮੋਗੇ ਹਲਕੇ ਦੀ, ਆਪਣੇ ਪੰਜਾਬ ਦੀ ਫਿਟਨੈਸ ਰਾਹੀਂ ਮੇਰੇ ਸਤਿਕਾਰਯੋਗ ਪਿਤਾ ਜੀ ਨੇ ਆਪਣੀ ਸਾਰੀ ਉਮਰ ਆਪਣੇ ਲੋਕਾਂ ਨੂੰ ਦਿੱਤੀ, ਆਪਣੇ ਹਲਕੇ ਨੂੰ ਦਿੱਤੀ, ਆਪਣੇ ਪੰਜਾਬ ਨੂੰ ਦਿੱਤੀ ਤੇ ਹੁਣ ਉਸੇ ਲਾਈਨ ਤੇ ਹੀ ਅਸੀਂ ਫਿਟਨੈਸ ਨੂੰ ਲੈ ਕੇ ਅੱਗੇ ਯੰਗਸਟਰਸ ਨੂੰ ਨਸ਼ੇ ਤੋਂ ਪਾਸੇ ਕਰਕੇ ਫਿਟਨੈਸ ਵਾਲੇ ਪਾਸੇ ਲੈ ਕੇ ਆਉਣ ਦੀ ਸਾਡੀ ਸੋਚ ਹੈ ਤੇ ਇਹਨੂੰ ਅਸੀਂ ਪੂਰਾ ਕਾਮਯਾਬ ਵੀ ਕਰਾਂਗੇ।
ਜੀ। ਜੀ ਜੀ। ਸ਼ੁਕਰ ਆ ਮਾਲਕ ਦਾ ਤੇ ਦੁਆਵਾਂ ਵੀ ਹੈ ਜੀ ਬਹੁਤ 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 ਦੁਆਵਾਂ।
ਨਹੀਂ, ਧੰਨਵਾਦ ਜੀ।